ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਅੱਜ ਅਸੀਂ ਪਹੁੰਚੇ ਭੈਣ Gagansidhu ਕੋਲੇ, ਇਹਨਾਂ ਦੇ ਪਿੰਡ ਢਾਣੀ 'ਚ ਬੈਠੇ ਆ, ਇਹ ਢਾਣੀ ਕਹਿੰਦੇ ਹੁੰਦੇ ਆ। ਤੇ ਆਪਾਂ ਇੱਕ ਮੁੱਦੇ ਤੇ ਗੱਲਬਾਤ ਕਰਨੀ ਹੈ। ਭੈਣ ਤੁਹਾਨੂੰ ਪਤਾ ਬੇਬਾਕ ਬੋਲਦੀ ਹੈ, ਤੁਸੀਂ ਇਹਨਾਂ ਦੀ ਕਾਫੀ ਵੀਡੀਓ ਦੇਖੀਆਂ, ਜਿਹੜੀਆਂ ਕੁੜੀਆਂ ਧੋਖੇ ਧੜੇ ਕਰਦੀਆਂ ਨੇ ਉਸ ਮੁੱਦੇ ਤੇ। ਹੁਣ ਗੱਲ ਕਰੀਏ ਕੁੜੀਆਂ ਆਪਦੇ ਜਿਹੜੇ ਪਰਸਨਲੀ ਗੱਲਾਂ ਬਾਤਾਂ ਹੁੰਦੀਆਂ, ਮੰਨ ਲਓ ਕੋਈ ਸੱਸ ਨਾਲ ਲੜ ਪਈ, ਕੋਈ ਘਰ ਵਾਲੇ ਨਾਲ ਲੜ ਪਈ, ਕੋਈ ਬੁਆਏਫ੍ਰੈਂਡ ਨਾਲ ਲੜ ਪਈ, ਉਹ ਮੁੱਦੇ ਸੋਸ਼ਲ ਮੀਡੀਆ ਤੇ ਲੈ ਕੇ ਆਉਣ ਲੱਗ ਗਈਆਂ, ਜਿਨ੍ਹਾਂ ਦਾ ਨੁਕਸਾਨ ਪੂਰੀ ਫੈਮਿਲੀ, ਰਿਸ਼ਤੇਦਾਰਾਂ ਨੂੰ, ਸਭ ਨੂੰ ਝੱਲਣਾ ਪੈਂਦਾ ਤੇ ਉੱਥੇ ਵਿੱਚ ਹੋਰ ਵੀ ਕੋਈ ਮੇਰੇ ਤੇਰੇ ਵਰਗੇ ਰਗੜੇ ਜਾਂਦੇ ਆ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ, ਬਹੁਤ ਬਹੁਤ ਸਵਾਗਤ ਹੈ।
ਭੈਣੇ
ਬਹੁਤ ਬਹੁਤ ਸੋਹਣਾ ਮੁੱਦਾ ਹੈ ਜਿਹੜਾ ਉਹ ਤੁਸੀਂ ਚੱਕਿਆ ਅੱਜ ਅੱਜ ਤੇ ਬਿਲਕੁਲ ਇਹ ਚੀਜ਼ਾਂ ਆਮ ਹੋ ਗਈਆਂ, ਜਿਹੜੇ ਮਿਹਣੇ ਬੁੜੀਆਂ ਦੇ ਘਰਾਂ 'ਚ ਹੁੰਦੇ ਸੀ ਹੁਣ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਏ ਆ।
ਜੀ ਜੀ ਹਾਂ, ਝੱਲਣਾ ਤਾਂ ਮਿਹਣਾ ਔਖਾ ਸੀ ਤੇ ਇੱਕ ਵੀਡੀਓ ਮੰਨ ਲਓ ਕੋਈ ਕੁੜੀ ਸੱਸ ਨਾਲ ਲੜ ਪਈ, ਉਹਦੀ ਬਣਾ ਕੇ ਵੀਡੀਓ ਜੱਗ ਜ਼ਾਹਰ ਕਰਤੀ ਜੀ ਇਹ ਤਾਂ ਔਰਤ ਮਾੜੀ ਹੈ, ਇਹ ਤਾਂ ਲੇਡੀ ਮਾੜੀ ਹੈ, ਮੈਂ ਕਿੱਥੋਂ ਇਹਨਾਂ ਦੇ ਫਸ ਗਈ।
ਹੂੰ।
ਉਹਦੇ ਵੀ ਕਿਤੇ ਨਾ ਕਿਤੇ ਰਿਸ਼ਤੇਦਾਰ, ਉਹਦੀ ਕੁੜੀ ਵੀ ਵਿਆਹੀ ਆ, ਬਹੁਤ ਕੁਝ ਦੂਰ ਤੱਕ। ਇਹ ਤੇ ਭੈਣ ਮੇਰੀ ਇਹ ਮੈਂ ਅਕਸਰ ਹੀ ਕਹਿਣਾ ਹੁੰਦਾ, ਗੋਲੀ ਚੱਲੀ ਦਾ ਹੱਲ ਹੈਗਾ, ਰਾਜੀਨਾਮਾ ਹੋ ਜੂ, ਪੈਸੇ ਦੇ ਕੇ ਨਿਬੜ ਜੂ, ਹਨਾ। ਜਿਹੜੀ ਸੋਸ਼ਲ ਮੀਡੀਆ ਤੇ ਕੋਈ ਗੱਲ ਪੈ ਗਈ ਕਿਸੇ ਮੁੰਡੇ ਦੀ, ਕੁੜੀ ਦੀ, ਬੁੜੀ ਦੀ, ਉਹਦਾ ਮੁੜ ਕੇ ਕੋਈ ਹੱਲ ਨਹੀਂ।
ਹੈ ਨਹੀਂ, ਬਿਲਕੁਲ ਹੈ ਨਹੀਂਗਾ ਬਈ।
ਤੇ
ਇਹਦੇ ਇਹਦੇ ਪਿੱਛੇ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਕਾਰਨ ਦੀ, ਵੀ ਕਾਰਨ ਕੀ ਹੈ।
ਹਾਂਜੀ,
ਹੁਣ ਤੁਸੀਂ ਆਪ ਕਲੀਅਰ ਕੀਤਾ ਵੀ ਗੋਲੀ ਚੱਲੀ ਨਾਲ ਸ਼ਾਇਦ ਬੰਦਾ ਇੱਕ ਵਾਰ ਮਰ ਜੇ, ਆ ਵੀਡੀਓ ਨਾਲ ਜਿਹੜੀ ਰੋਜ਼ ਬਦਨਾਮੀ ਝੱਲਣੀ ਪੈਂਦੀ ਆ, ਰੋਜ਼-ਰੋਜ਼ ਬੰਦਾ ਮਰਦਾ, ਇਹ ਗੱਲ ਹੋਰ ਹੈ।
ਹੱਲ ਹੋ ਜੇ। ਹੂੰ ਹੂੰ
ਤੇ ਲੋਕਾਂ ਨੂੰ ਫਿਰ ਸਵਾਦ ਆਉਂਦਾ ਵੀ ਮੈਂ
ਇੱਥੇ ਮੇਰੇ ਇੱਥੇ ਮੇਰੇ ਯਾਦ ਆ ਗਿਆ ਭੈਣੇ, ਜਦੋਂ ਸੋਸ਼ਲ ਮੀਡੀਆ ਚੱਲਿਆ ਨਾ, ਸ਼ੁਰੂ ਹੋਇਆ, ਦੋ ਚਾਰ ਬੰਦੇ ਮੇਰੀ ਨਿਗਾਹ 'ਚ ਜਿਨ੍ਹਾਂ ਨੇ ਸੁਸਾਈਡ ਕਰਿਆ, ਜਿਨ੍ਹਾਂ ਦੀ ਗਲਤ ਵੀਡੀਓ ਕਿਵੇਂ ਨਾ ਕਿਵੇਂ ਗਲਤੀ ਨਾਲ ਕਿਸੇ ਨੇ ਆਪ ਬਣਾ ਲਈ, ਮੁੜ ਕੇ ਉਦੋਂ ਨੌਲੇਜ ਘੱਟ ਸੀ, ਦੂਜੇ ਨੇ ਫੜ ਕੇ ਆਪਦੇ ਮੋਬਾਈਲ 'ਚ ਸਿੱਟ ਲਈ, ਵਾਇਰਲ ਕਰ।
ਹਾਂ ਹੂੰ ਹੂੰ
ਦੋ ਤਿੰਨ ਬੰਦੇ ਮੇਰੀ ਨਿਗਾਹ ਜਿਨ੍ਹਾਂ ਨੇ ਸੁਸਾਈਡ ਕਰਿਆ ਸਿਰਫ ਇਹ ਉਦੋਂ ਆਪਾਂ ਨੂੰ ਨਵਾਂ ਨਵਾਂ ਸੀ, ਨਹੀਂ ਪਤਾ ਸੀ। ਤੇ ਹੁਣ ਵੀ ਹੁਣ ਚਲੋ ਸੁਸਾਈਡ ਤਾਂ ਲੋਕ ਇਹਦੀ ਪਰਵਾਹ ਵੀ ਘਟਾ ਗਏ, ਇਹ ਤੇ ਵੀ ਗੱਲ ਖੁੱਲ੍ਹ ਕੇ ਆਪਾਂ ਕਰਾਂਗੇ।
ਹੂੰ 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 ਤੁਸੀਂ ਹੋ ਗਏ, ਮੈਂ ਹੋ ਗਈ, ਪੱਤਰਕਾਰ ਹੋ ਗਏ, ਇਹਨਾਂ ਦੇ ਤਾਂ ਨਾ ਲੋਕ ਜਾਣ ਕੇ ਮੱਥੇ ਤੇ ਠੂਣਾ ਭੰਨ ਦਿੰਦੇ ਆ ਵੀ ਇਹਨਾਂ ਨੇ ਇੰਟਰਵਿਊ ਕੀਤੀ, ਇਹਨਾਂ ਨੇ ਵੀਡੀਓ ਪਾਈ, ਵੀ ਉਹਦਾ ਮਨ।
ਹਾਂਜੀ ਹਾਂਜੀ ਹੂੰ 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 ਹਾਂ, ਕਹਿੰਦੇ ਇਹ ਸਵਾਦ ਲੈ ਰਹੇ ਆ ਜੀ, ਇਹ ਗੱਲ ਨੂੰ ਤੂਲ ਦੇ ਰਹੇ ਆ
ਹਾਂ, ਇਹ ਹੁਣ ਪੱਤਰਕਾਰਾਂ ਦੇ ਉੱਤੇ ਮੁੱਦਾ ਭਖਾ ਕੇ ਬਹਿ ਜਾਂਦੇ ਆ ਵੀ ਇਹ ਕਿਉਂ ਵੀਡੀਓ ਲੈ ਕੇ ਆਏ।
ਜੀ।
ਹੁਣ ਮੈਂ ਮੈਂ ਤਾਂ ਚਲੋ ਵੀਡੀਓ ਬਾਅਦ ਚ ਲੈ ਕੇ ਆਈ ਆ, ਉਦੋਂ ਪਹਿਲਾਂ ਤਾਂ ਉਹ ਜਿਹੜੀ ਕੁੜੀ ਹੁੰਦੀ ਹੈ, ਉਹ ਜਿਹੜੀ ਬੁੜੀ ਹੁੰਦੀ ਹੈ, ਜਾਂ ਜਿਹੜੇ ਬੰਦੇ ਨੇ ਵੀ ਆਪਦਾ ਪੱਖ ਸੋਸ਼ਲ ਮੀਡੀਆ ਤੇ ਰੱਖਿਆ ਹੁੰਦਾ, ਉਹ ਤਾਂ ਪਹਿਲਾਂ ਹੀ ਰੱਖੀ ਬੈਠੀ ਹੁੰਦੀ ਹੈ, ਉਹ ਤਾਂ ਪਹਿਲਾਂ ਹੀ ਅੱਧ ਕਚੋਵਲਾ ਜਿਹਾ ਪਾ ਕੇ ਬੈਠੀ ਹੁੰਦੀ ਹੈ, ਸਮਝ ਆਉਂਦੀ ਹੈ ਨਾ ਵਾਸਤਾ ਨਾ ਵਾਸਤਾ ਹਨਾ।
ਹੂੰ ਹੂੰ ਬਿਲਕੁਲ, ਉਹ ਸਹੀ, ਉਹ ਨਾ ਤਾਂ ਕਿਸੇ ਨੂੰ ਸਮਝ ਆਉਂਦੀ ਆ, ਹਾਂ, ਨਾ ਯਕੀਨ ਆਉਂਦਾ ਨਾ। ਹਾਂ ਹਾਂ
ਤੇ ਸਾਡੇ ਵਰਗੇ ਤੇ ਜਾ ਕੇ ਸਾਰੀ ਗੱਲ ਪੁੱਛਦੇ ਆ,
ਬਿਲਕੁਲ ਬਿਲਕੁਲ, ਤੁਹਾਡੀ ਤਾਂ ਡਿਊਟੀ, ਤੁਹਾਡਾ ਧਰਮ ਹੈ ਉਹ ਗੱਲ ਨੂੰ ਸਾਫ਼ ਕਰਕੇ ਲੋਕਾਂ ਦੇ ਸਾਹਮਣੇ ਦਿਖਾਉਣਾ ਵੀ ਅਸਲ 'ਚ ਭਾਈ ਇਹ ਸੀ, ਮਰਜ਼ੀ ਤੁਹਾਡੀ ਹੈ, ਤੁਸੀਂ ਜਿਹਨੂੰ ਮਰਜ਼ੀ ਸਹੀ ਠਹਿਰਾਓ, ਗਲਤ ਠਹਿਰਾਓ।
ਸਾਹਮਣੇ ਰੱਖਣਾ, ਹਾਂ ਗਲਤ ਠਹਿਰਾਓ।
ਹਾਂ
ਪਰ ਨਹੀਂ, ਉਹਨਾਂ ਨੇ ਸਾਡੇ ਤੇ ਟੂਣਾ, ਉਹਨਾਂ ਨੂੰ ਸਮਝ ਨਹੀਂ ਨਾ ਆਉਂਦਾ ਸਹੀ ਕੌਣ ਆ ਗਲਤ ਕੌਣ ਆ, ਉਹ ਫਿਰ ਆਖ ਦਿੰਦੇ ਆ ਇਹੀ ਗਲਤ ਆ ਜਿਹੜਾ ਬਣਾ ਕੇ ਆਇਆ, ਤੇ ਸਾਡੇ ਵਰਗਿਆਂ ਨੂੰ ਫੜ ਲੈਂਦੇ ਆ ਉਹ।
ਹੂੰ ਅਸਲ 'ਚ ਭੈਣੇ ਦੋਨਾਂ 'ਚ ਕਿਸੇ ਇੱਕ ਧਿਰ ਦਾ ਤਾਂ ਕਸੂਰ ਹੈ, ਫਿਰ ਜਿਹਦਾ ਕਸੂਰ ਉਹਨੂੰ ਤੁਸੀਂ ਕਿਵੇਂ ਚੰਗੇ ਲੱਗੋਗੇ, ਹਨਾ।
ਹਾਂ, ਕਿਵੇਂ ਲੱਗੋਗੇ, ਬਿਲਕੁਲ। ਤੇ ਅੱਛਾ ਫਿਰ ਅਸੀਂ ਮੈਂ ਤੁਹਾਨੂੰ ਤੁਸੀਂ ਗੱਲ ਕੀਤੀ ਵੀ ਭਾਈ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਜਾਂ ਇਹ ਕਿਉਂ ਆ ਗਈਆਂ।
ਹੂੰ ਇਹ ਹਾਂ, ਇਹ ਜਾਂ ਇਹਦਾ ਹੱਲ ਕੀ ਹੈ, ਆਪਾਂ ਅਸਲ 'ਚ ਗੱਲ ਇਹ ਕਰਦੇ ਹਾਂ।
ਹਾਂ ਵੀ ਕਿਉਂ ਆ ਗਈਆਂ, ਕਿਉਂ ਆ ਗਈਆਂ ਬਈ? ਪਹਿਲਾਂ ਲੋਕ ਲੜਦੇ ਸੀ, ਪਹਿਲਾਂ ਨਾ ਪੰਚਾਇਤਾਂ ਦੀ ਸ਼ਰਮ ਹੁੰਦੀ ਸੀ, ਹੁਣ ਤੇ ਲੋਕ ਗਰਾਂਟਾਂ ਮਾਰੇ ਸਰਪੰਚ ਬਣ ਜਾਂਦੇ ਆ, ਠੀਕ ਹੈ, ਪੈਸੇ ਮਾਰੇ ਬਣ ਜਾਂਦੇ ਆ, ਸਰਪੰਚੀ ਦੀ ਚੌਧਰ ਮਾਰੇ ਬਣ ਜਾਂਦੇ ਆ।
ਬਿਲਕੁਲ। ਹੂੰ। ਸਹੀ ਆ।
ਉਹ ਸਰਪੰਚਾਂ ਦੇ ਕੰਮ ਕੁੰਮ ਤਾਂ ਕਿੱਦਣ ਦੇ ਮੁੱਕ ਗਏ। ਕਿਸੇ ਦੇ ਮੁੰਡੇ ਲੜ ਪੈਣਾ, ਪਰਚੇ ਹੁੰਦੇ ਆ, ਥਾਣੇ ਜਾਂਦੇ ਆ, ਅਗਲੇ ਸਰਪੰਚ ਨੂੰ ਕੌਣ ਪੁੱਛਦਾ, ਚੱਲ ਸਰਪੰਚਾ।
ਹੂੰ। ਹੂੰ। ਕਹਿੰਦੇ ਜਿਹੜਾ ਜਿਹੜਾ ਸਹੀ ਸਰਪੰਚ ਹੁੰਦਾ, ਆਪਦੇ ਪਿੰਡ 'ਚ ਪੁਲਿਸ ਨਹੀਂ ਸੀ ਵੜਨ, ਬੇਇੱਜ਼ਤੀ ਸਮਝਦਾ ਸੀ।
ਹਾਂ, ਬੇਇੱਜ਼ਤੀ ਸਮਝਦਾ ਸੀ, ਪਰ ਹੁਣ ਆਂਹਦਾ ਚੱਲ ਸਰਪੰਚਾ ਤੂੰ ਤਾਂ ਇਹਨਾਂ ਵੱਲ ਦਾ ਹੀ ਆ, ਤੈਨੂੰ ਇਹਨਾਂ ਨੇ ਵੋਟਾਂ ਪਾਈਆਂ, ਕਿਉਂ ਤੈਨੂੰ ਵੋਟਾਂ ਵੇਲੇ ਇਹਨਾਂ ਨੇ ਸਪੋਰਟ ਕੀਤਾ।
ਹੂੰ।
ਵੀਡੀਓ ਪਵਾ ਦਿੰਦੇ ਆ ਨਾ, ਵੀਡੀਓ ਤੇ ਸਟੇਟਸਾਂ ਤੋਂ ਪਤਾ ਲੱਗ ਜਾਂਦਾ ਕਿਹੜਾ ਬੰਦਾ ਕਿਹਨੂੰ ਵੋਟ ਪਾਊਗਾ।
ਹੂੰ। ਹੂੰ। ਨਹੀਂ, ਇਹਦਾ ਹੱਲ ਕੀ ਹੈ? ਇਹਦਾ ਆਪਾਂ ਕਿਵੇਂ ਬਚ ਸਕਦੇ ਹਾਂ?
ਕਿਵੇਂ ਬਚ ਸਕਦੇ ਆ? ਹੁਣ ਰੌਲਾ ਇਹ ਸੀ ਵੀ ਜੇ ਤਾਂ ਇਹ ਪੰਚਾਇਤਾਂ 'ਚ ਹੀ ਰਹਿੰਦੀਆਂ ਇਹ ਚੀਜ਼ਾਂ, ਵੀ ਜੇ ਜਾਂਦੇ ਕੋਈ ਉਧਰਲੇ ਪੰਜ ਚਾਰ ਮੈਂਬਰ ਆਉਂਦੇ, ਇੱਧਰਲੇ ਆਉਂਦੇ ਤੇ ਹੱਲ ਹੁੰਦਾ।
ਹੂੰ।
ਹੁਣ ਵੇਖੋ ਗਵਾਹ ਤੇ ਹੁੰਦੇ ਆ ਵਿਆਹ ਦੇ, ਵਿਆਹ ਨੂੰ ਤੇ ਕੋਈ ਮੁੱਕਰ ਨਹੀਂ ਰਿਹਾ।
ਬਿਲਕੁਲ।
ਆਪਾਂ ਪੰਜ ਸੌ ਬੰਦਾ, ਤਿੰਨ ਸੌ ਬੰਦਾ, ਚਾਰ ਸੌ ਬੰਦਾ ਪਕੌੜੇ ਖਾਣ ਨੂੰ ਥੋੜੀ ਵਿਆਹ ਤੇ ਲਿਜਾਨੇ ਆ, ਗਵਾਹ ਮਾਰੇ ਲਿਜਾਨੇ ਆ।
ਹੂੰ। ਸਾਡੇ ਬਜ਼ੁਰਗਾਂ ਨੇ ਇੱਕ ਰਸਮ ਬਣਾਈ, ਉਹਦਾ ਕੋਈ ਨਾ ਕਿਤੇ ਨਾ ਕਿਤੇ ਮਤਲਬ।
ਕਿਸੇ ਕਿਤੇ ਨਾ ਕਿਤੇ ਉਹਦਾ ਮਕਸਦ ਸੀ।
ਹੂੰ।
ਐਵੇਂ ਤੇ ਨਹੀਂ ਕੋਈ ਵਿਆਹਾਂ 'ਚ ਜਾਂਦਾ, ਐਵੇਂ ਤੇ ਨਹੀਂ ਐਲਬਮਾਂ ਬਣਦੀਆਂ, ਸਬੂਤ ਹੁੰਦੇ ਆ।
ਹੂੰ।
ਐਵੇਂ ਤੇ ਨਹੀਂ ਜਿਹੜੀਆਂ ਚੀਜ਼ਾਂ ਪੈਂਦੀਆਂ ਜਾਂ ਦਿੱਤੀਆਂ ਜਾਂਦੀਆਂ ਉਹਦੀ ਫੋਟੋ ਹੁੰਦੀ, ਸਬੂਤ ਹੁੰਦੇ ਆ।
ਬਿਲਕੁਲ ਬਿਲਕੁਲ।
ਕਿਉਂ ਲੋਕਾਂ ਨੂੰ ਹੁਣ ਜ਼ਬਾਨਾਂ ਤੇ ਤਾਂ ਵੀਰ ਭਰੋਸਾ ਨਹੀਂ ਰਿਹਾ, ਜ਼ਬਾਨਾਂ ਦਾ ਤਾਂ ਕੰਮ ਹੀ ਨਿਬੜ ਗਿਆ ਨਾ।
ਹੂੰ। ਬਿਲਕੁਲ।
ਅਗਲਾ ਆਖਦਾ ਤੂੰ ਤਾਂ ਉੱਧਰ ਹੀ ਬੋਲੇਗਾ, ਤੂੰ ਉਹਨਾਂ ਦਾ ਬੰਦਾ।
ਹੂੰ।
ਤੇ ਜੇ ਕੋਈ ਸਾਡੇ ਵਰਗਾ ਸਾਂਝਾ ਵੀ ਬੋਲਦਾ, ਇਹਨੇ ਉੱਧਰੋਂ ਪੈਸਾ ਖਾ ਲਿਆ ਹੋਊਗਾ, ਇਹ ਤਾਂ ਬੋਲਦੀ ਹੈ, ਇਹਨੇ ਇੱਧਰਲੇ ਪਾਸੋਂ ਖਾ ਲਿਆ ਹੋਊਗਾ, ਇਹ ਤਾਂ ਬੋਲਦੀ ਹੈ।
ਖਾ ਲਿਆ। ਬਿਲਕੁਲ।
ਕਿਉਂਕਿ ਫਿਰ ਰੌਲਾ ਤੇ ਇਹ ਨਾ ਵੀ ਆਫ the camera ਬੜਾ ਕੁਝ ਚੱਲੀ ਜਾਂਦਾ।
ਹੂੰ।
ਤੇ ਲੋਕਾਂ ਨੂੰ ਇਹ ਆ ਵੀ ਜੇ ਮੈਂ ਮਤਲਬ ਕੁੜੀਆਂ ਦੀ ਜਿਹੜੀ ਸੋਚ ਆ ਬਾਹਲੀਆਂ ਦੀ ਇਹ ਆ, ਬਹੁਤੀਆਂ ਦੀ ਅੱਸੀ ਪਰਸੈਂਟ, ਫਿਰ ਇਹ ਕਹਿ ਦਿੰਦੀਆਂ ਵੀ ਇਹ ਕੁੜੀਆਂ ਤੇ ਬੋਲਦੀ ਆ, ਫਿਰ ਤੁਹਾਡੇ ਕੰਮ ਹੀ ਇਹੋ ਜਿਹੇ, ਮੈਂ ਤੁਹਾਨੂੰ ਕਿੱਦਾਂ ਹਨਾ ਸਤਿਕਾਰ ਦੇਵਾਂ, ਕਾਹਦੇ ਨਾਲ ਦੇਵਾਂ।
ਹੂੰ। ਹੂੰ। ਹੂੰ।
ਬਹੁਤ ਕੁੜੀਆਂ ਜਿੰਨੀਆਂ ਵੀ ਆ ਸੋਸ਼ਲ ਮੀਡੀਆ ਤੇ ਗੰਦ ਪਾਉਂਦੀਆਂ ਨੇ, ਕੋਈ ਕਿਸੇ ਦੀ ਧੀ ਬਣੀ ਫਿਰਦੀ ਹੈ, ਕੋਈ ਕਿਸੇ ਦੀ ਫਲਾਨੀ ਬਣੀ ਫਿਰਦੀ ਹੈ, ਇਹਨਾਂ ਸਾਰੀਆਂ ਦੇ ਕੰਮ ਇਹੀ ਸੀ।
ਹੂੰ।
ਤੇ ਜੇ ਇਹਨਾਂ ਨੂੰ ਕੋਈ ਕਵੇ ਵੀ ਭਾਈ ਤੁਸੀਂ ਗੰਦੀਆਂ ਵੀਡੀਓ ਕਿਉਂ ਪਾਉਂਦੇ ਹੋ, ਤੇ ਇਮੋਸ਼ਨਲ ਸਟੋਰੀ ਧਰ ਦਿੰਦੀਆਂ ਕਿ ਸਾਡੇ ਘਰੇ ਕਿਹੜਾ ਤੁਸੀਂ ਆਟਾ ਸੁੱਟਣ ਜਾਂਦੇ ਹੋ, ਹਨਾ।
ਹੂੰ। ਹਾਂ ਹਾਂ, ਸਾਨੂੰ ਖਰਚਾ ਦਿਓ, ਅਸੀਂ ਹਟ ਜਾਂਗੇ।
ਤੇ ਹਾਂ ਅਸੀਂ ਹਟ ਜਾਂਗਾ ਵੀ ਕਿਉਂ ਪੱਤਾ ਬੰਨਿਆ ਤੁਹਾਡਾ, ਲੱਤਾਂ ਟੁੱਟੀਆਂ ਤੁਹਾਡੀਆਂ ਜਾਂ ਬਾਹਾਂ ਟੁੱਟੀਆਂ, ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਭਾਂਡੇ ਨਹੀਂ ਮਾਂਜੇ ਜਾਂਦੇ ਤੁਹਾਡੇ ਤੋਂ ਲੋਕਾਂ ਦੇ ਘਰਾਂ 'ਚ।
ਹੂੰ। ਹਾਂ। ਹਾਂ। ਸਹੀ ਆ।
ਆ ਜਿਹੜਾ ਇੰਨਾ ਭਈਆ ਯੂਪੀ ਤੋਂ ਆਉਂਦਾ, ਜਿਹੜੇ ਕੰਮ ਉਹ ਕਰਦਾ ਤੁਸੀਂ ਕਰ ਲਓ, ਹੈਂ, ਉਹ ਤਾਂ ਤੁਸੀਂ ਕਰਨੇ ਨਹੀਂ।
ਸਹੀ ਆ। ਹੂੰ।
ਤੇ ਉਹ ਤੁਹਾਨੂੰ ਇੱਜ਼ਤ ਵੀ ਚਾਹੀਦੀ ਹੈ ਸਮਾਜ 'ਚ, ਤੁਹਾਨੂੰ ਕੋਈ ਕਮੈਂਟਾਂ 'ਚ ਗਲਤ ਵੀ ਨਾ ਬੋਲੇ, ਹਾਂ ਚਾਹੀਦੀ ਹੈ ਵੀ ਗਲਤ ਵੀ ਨਾ ਕੋਈ ਕਮੈਂਟਾਂ 'ਚ ਬੋਲੇ।
ਹੂੰ। ਪੈਸੇ ਵੀ ਚਾਹੀਦੇ, ਇੱਜ਼ਤ ਵੀ ਚਾਹੀਦੀ, ਸਾਰਾ ਕੁਝ ਚਾਹੀਦਾ। ਹਾਂ ਹਾਂ।
ਤੇ ਆਫ the camera ਤੁਹਾਡਾ ਬੜਾ ਕੁਝ ਚੱਲਦਾ।
ਬਹੁਤ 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 ਕੁੜੀਆਂ ਗੰਦੀਆਂ ਨੇ ਜਿਹੜੇ ਗੰਦ ਪਾਉਂਦੀਆਂ ਸੀ। ਇਹ ਕਿਹਾ ਵੀ ਸਾਡੇ ਘਰੇ ਦੇ ਦਿਆ ਕਰੋ ਲੱਖ ਰੁਪਈਆ, ਹਟ ਜੂਗੀ ਮੈਂ।
ਹਾਂ, ਤੇ ਦੁਨੀਆ ਨੂੰ ਕੀ ਮੈਨੂੰ ਵੀ ਲੱਗਦਾ ਇਹੀ ਸੱਚੇ ਆ।
ਹੂੰ।
ਜਦੋਂ ਦੂਜੇ ਪਾਸੇ ਜਾਂਦੇ ਆ ਨਾ, ਫਿਰ ਸਾਰਾ ਬਾਜੀ ਪਲਟ ਜਾਂਦੀ ਹੈ। ਫਿਰ ਲੱਗਦਾ ਨਹੀਂ ਨਹੀਂ ਯਾਰ ਇੰਨੀ ਪਲੈਨਿੰਗ ਵੀ ਕੋਈ ਕਰ ਸਕਦਾ, ਇੰਨੀ ਪਲੈਨਿੰਗ ਵੀ ਹੋ ਜਾਂਦੀ ਹੈ ਹਨਾ, ਇੰਨੀ ਪਲੈਨਿੰਗ ਵੀ ਸਾਡੇ ਤੇ ਖੁਦ ਪੈਂਦੀਆਂ ਰਹੀਆਂ, ਮੇਰੇ ਤੇ ਪੈਂਦੀਆਂ ਰਹੀਆਂ ਵੀਡੀਓ ਕਿ ਪੱਤਰਕਾਰ ਨਹੀਂ ਮੇਰੀ ਵੋਟੀ ਨੂੰ ਚੱਕ ਕੇ ਲੈ ਗਈ।
ਹੂੰ। ਹੋ ਜਾਂਦੀ ਹੈ, ਕਰ ਲੈਂਦੇ ਆ ਲੋਕ।
ਲੈ ਦੱਸੋ ਮੈਂ ਤੇਰੀ ਵੋਟੀ ਤੋਂ ਕੀ ਕਰਾਉਣਾ, ਤੂੰ ਆਪਦੀ ਵੋਟੀ ਆਪ ਰੱਖ।
ਜੇ ਕਿਸੇ ਦਾ ਖਾਣ ਮਰੋਗੇ ਤਾਂ ਵੀਡੀਓ ਵੀ ਪਾਊ, ਗਾਲਾਂ ਵੀ ਕੱਢੂ, ਸਭ ਕੁਝ ਕਰੂ।
ਹਾਂ, ਮਤਲਬ ਇਹੋ ਜਿਹੀਆਂ ਗੱਲਾਂ ਬੜਾ ਕੁਛ ਦੇ ਪਰਚਿਆਂ ਦੇ ਡਰਾਵੇ ਵੀ ਡਰਾ ਧਮਕਾ ਕੇ ਇਹ ਇੰਟਰਵਿਊ ਕਰਦੀ ਹੈ।
ਹੂੰ
ਡਰਾ ਧਮਕਾ ਕੇ ਦੱਸੋ ਮੈਂ ਕਿਤੇ ਡਾਕੂ ਮੰਗਲ ਸਿੰਘ ਆ ਵੀ ਨਾਲ ਪਿਸਤੌਲ ਲੈ ਕੇ ਆਉਣੀ ਆ ਵੀ ਬੋਲ ਬੋਲ ਨਹੀਂ ਤਾਂ ਗੋਲੀ ਮਾਰੂੰਗੀ?
ਹੂੰ ਹੂੰ ਹੂੰ
ਇਦਾਂ ਥੋੜੀ ਹੁੰਦਾ। ਤੁਹਾਡੇ ਆਪਦੇ ਨਿੱਜੀ ਬਿਆਨ ਨੇ ਤੇ ਜੇ ਉਹਨਾਂ ਤੇ ਵਿਚਾਰ ਚਰਚਾ ਕਰ ਲਓ ਤਾਂ ਲੋਕਾਂ ਨੂੰ ਤਕਲੀਫ।
ਅਸਲ ਭੈਣੇ ਤੁਸੀਂ ਬੋਲਦੇ ਰਹਿੰਦੇ ਭੂਰੇ ਵਾਲ ਵਾਲੀਆਂ, ਇਹਦੇ ਵਾਲੀਆਂ, ਉਹ ਉਹਨਾਂ ਨੂੰ ਤੁਸੀਂ ਕਿੱਥੇ ਚੰਗੀਆਂ ਲੱਗੋਗੀਆਂ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਹਨਾ?
ਇਹ ਮੈਂ ਦੱਸਦੀ ਆ ਬਈ, ਮੈਂ ਨਾ ਬੜੀਆਂ ਵੀਡੀਓ ਕੀਤੀਆਂ ਤੇ ਲੋਕ ਨਾ ਵੀਡੀਓ ਵੇਖ, ਵੀਡੀਓ ਛੱਡੋ, ਵੀਡੀਓ ਤੇ ਬਾਅਦ ਦੀ ਗੱਲ ਆ, ਲੋਕ ਬੰਦਾ ਵੇਖ ਕੇ ਦੱਸ ਦਿੰਦੇ ਆ ਵੀ ਇਹ ਕਿਹੋ ਜਿਹਾ।
ਹੂੰ ਹੂੰ ਕੀ ਹੋਇਆ, ਸਹੀ ਹੈ
ਸਾਰੇ ਸਿਆਣੇ ਆ, ਐਡੇ ਕਮਲੇ। ਇਹਦੇ ਚ ਵੇਖ, ਇਹ ਵਕੀਲਾਂ ਨੇ ਵੀ ਵੇਖਣੀ, ਇਹ ਇਹ ਪੁਲਿਸ ਵਾਲਿਆਂ ਨੇ ਵੀ ਵੇਖਣੀ, ਇਹ ਲੀਡਰਾਂ ਨੇ ਵੀ ਵੇਖਣੀ, ਇਹ ਪੱਤਰਕਾਰਾਂ ਨੇ ਵੀ ਵੇਖਣੀ
ਬਿਲਕੁਲ। ਹੂੰ ਹਯਾ ਹਜ਼ਾਰਾਂ ਬੰਦੇ ਦਾ ਦਿਮਾਗ ਇਹ ਤੇ ਜਾਊ, ਉਹਨਾਂ ਨੇ ਆਪਣੇ ਕਮੈਂਟ ਛੱਡਣੇ ਆ।
ਲੱਗੂਗਾ।
ਹਾਂ, ਦਿਮਾਗ ਤਾਂ ਇੱਕ ਨਹੀਂ ਮਾਣ।
ਉਹਨਾਂ ਨੇ ਆਪਦੀ ਸੋਚ, ਹਾਂ ਦਿਮਾਗ ਤਾਂ ਇੱਕ ਨਹੀਂ ਮਾਣ, ਹਜ਼ਾਰਾਂ ਛੱਡੋ ਕਰੋੜਾਂ ਬੰਦਾ ਇਹਨੂੰ ਵੇਖਦਾ ਆ, ਹਨਾ। ਤੇ ਹੁਣ ਉਹਨਾਂ ਲੋ ਮੈਂ ਨਾ ਸਿਆਣੇ ਸਮਝਦੀ ਆ ਸਾਡੇ ਬਜ਼ੁਰਗਾਂ ਨੂੰ, ਤੇ ਅਜੇ ਵੀ ਸਾਡੇ ਵਿੱਚ ਇਨਵੋਲਵ ਹੈਗੇ ਆਪਣੇ ਮਾਲਵੇ 'ਚ ਇਹ ਚੀਜ਼ਾਂ ਹੈਗੀਆਂ ਬਈ। ਪਤਾ ਕੀ ਕਰਦੇ ਹੁੰਦੇ ਸੀ, ਨੌ ਪਾਲਸ ਤੋਂ ਕੁੜੀ ਪਛਾਣ ਲੈਂਦੇ ਸੀ ਵੀ ਇਹਦੇ ਨੇਲ ਪੇਂਟ ਲੱਗੀ ਆ ਨਾ, ਇਹ ਕੁੜੀ ਸਹੀ ਨਹੀਂ ਹੈਗੀ।
ਹੂੰ ਹੂੰ ਹੂੰ
ਮੈਂ ਨਹੀਂ, ਮੈਂ ਇੱਕ ਬਤੌਰ ਪੱਤਰਕਾਰ ਮੈਂ ਨਾ ਟੈਟੂਆਂ ਨੂੰ ਜੱਜ ਕਰਾਂ, ਨਾ ਮੈਂ ਕਿਸੇ ਦੇ ਵਾਲਾਂ ਨੂੰ ਜੱਜ ਕਰਾਂ, ਨਾ ਕੱਪੜਿਆਂ ਨੂੰ ਜੱਜ ਕਰਾਂ, ਨਾ ਮੈਨੂੰ ਹੱਕ ਹੈ।
ਹੂੰ
ਪਰ ਮੈਂ ਇੱਕ ਕੁੜੀ, ਜਿਵੇਂ ਆਪਾਂ ਆਮ ਨਾਰਮਲ ਹਿਊਮਨ ਵੀ ਆ ਨਾ, ਇੱਕ ਇੱਕ ਆਮ ਪੰਜਾਬ ਦੀ ਕੁੜੀ ਵੀ ਆ ਮੈਂ, ਤੇ ਜੇ ਮੈਂ ਉਹ ਉਹ ਬਜ਼ੁਰਗਾਂ ਦੇ ਦਿਮਾਗ ਨਾਲ ਸੋਚਾਂ ਨਾ, ਤੇ ਉਹਨਾਂ ਦੇ ਹਿਸਾਬ ਨਾਲ ਇਹੀ ਆ ਵੀ ਆ ਜਿਹੜੀਆਂ ਭੂਰੇ ਵਾਲਾਂ ਵਾਲੀਆਂ ਹੁੰਦੀਆਂ ਨਾ, ਇਹਨਾਂ ਚੋਂ ਇੱਕ ਵੀ ਨਹੀਂ ਵਸੀ ਹੈਗੀ।
ਨਾਰਮਲ ਪਰ ਹਾਂ ਹਾਂ ਬਿਲਕੁਲ, ਤੁਸੀਂ ਵੀ ਇੱਕ ਹਾਂ ਐ ਜੀ ਕੁੜੀ। ਹਾਂ ਹੂੰ ਹੂੰ
ਇਹ ਇਹ ਨਹੀਂ ਵਸਦੀਆਂ ਵਸਦੀਆਂ, ਸਾਰੀਆਂ ਨੂੰ ਨਹੀਂ ਮੈਂ ਕਹਿੰਦੀ,
ਹੂੰ ਇਹ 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 ਕਿਸੇ ਦਾ ਘਰ ਪੱਟ ਛੱਡ ਕੇ ਜਾ ਕੇ ਰਹਿੰਦੀਆਂ ਮੋਹਾਲੀ ਆ। ਤੁਸੀਂ ਮੋਹਾਲੀ ਦੇ ਵਿੱਚ ਹੋਰ ਤਾਂ ਬੜੀਆਂ ਹੋਣਗੀਆਂ, ਜੇ ਤੁਸੀਂ ਐ ਸੋਸ਼ਲ ਮੀਡੀਆ ਵਾਲੇ ਗਿਣ ਲਓ ਤਾਂ ਮੈਨੂੰ ਲੱਗਦਾ ਅੱਠ ਦਸ ਤਾਂ ਤੁਸੀਂ ਕਹਿ ਸਕਦੇ ਹੋ, ਜਿਨ੍ਹਾਂ ਦੇ ਗਾਹਾਂ ਦੋ ਦੋ ਪਹਿਲਾਂ ਵਿਆਹ ਜਿਹੜੀਆਂ ਵਾਇਰਲ ਆ, ਕਿਸੇ ਦੇ ਦੋ ਵਿਆਹ ਹੋਏ, ਕਿਸੇ ਦੀ ਮਾਂ ਪਿੱਟੀ ਜਾਂਦੀ ਹੈ, ਮੈਂ ਮਸਾਂ ਵਿਆਹੀ ਸੀ ਹੁਣ ਰਹੀ ਨਹੀਂ, ਕਿਸੇ ਦਾ ਕੋਈ ਕੋਈ ਕਹਿੰਦੀ ਮੇਰੇ।
ਜਿਹੜੀਆਂ ਵਾਇਰਲ ਆ, ਜਿਹੜੀਆਂ ਵਾਇਰਲ ਆ, ਹਾਂ ਰਹੀ ਨਹੀਂ। ਅੱਧੀਆਂ ਤਲਾਕ ਹੀ ਬਾਈ ਨਾ ਮੋਹਾਲੀ ਆਜ਼ਾਦੀ ਨਾਲ ਅਯਾਸ਼ੀ 'ਚ ਰਹਿਣ ਲਈ ਲੈਂਦੀਆਂ।
ਹਾਂ
ਹੁਣ ਉਹ ਗੱਲਾਂ ਗਈਆਂ ਕਿੱਥੇ, ਉਹ ਸਿਤਮ ਹੁੰਦੇ ਆ ਕਿੱਥੇ, ਇਹਨਾਂ ਨੂੰ ਸਤੀ 'ਚ ਸਾੜਤੀਆਂ, ਐਵੇਂ ਡਰਾਮੇ ਫੜੇ ਹੋਏ ਆ ਅੱਧੀ।
ਹੂੰ ਹੂੰ
ਮੈਂ ਕਹਿੰਦੀ ਆ ਵੀ ਕਿਤੇ ਕਿਤੇ ਮਾੜਾ ਹੁੰਦਾ ਵੀ ਹੈ ਤੇ ਮੈਂ ਨਾਲ ਵੀ ਖੜਦੀ ਆ, ਮੈਂ ਆਏ ਨਹੀਂ ਵੀ ਮੈਂ ਔਰਤ ਵਿਰੋਧੀ ਆ।
ਹਾਂ ਜ਼ਰੂਰੀ ਨਹੀਂ, ਹਾਂ ਵੀ ਔਰ ਹਾਂ ਬਿਲਕੁਲ ਕਿਤੇ ਧੱਕਾ ਵੀ ਹੁਣ।
ਹਾਂ, ਕੋਈ ਕੁੜੀ ਆ ਕੇ ਮੈਨੂੰ ਕੋਲ ਸਾਬਤ ਕਰ ਦੇ ਵੀ ਮੇਰੇ ਨਾਲ ਧੱਕਾ ਹੋਇਆ, ਭੈਣੇ ਤੂੰ ਮੇਰੇ ਨਾਲ ਨਹੀਂ ਖੜੀ ਇਸ ਇਸ ਜਗ੍ਹਾ ਤੇ, ਜਾਂ ਤੂੰ ਖੜ, ਤੇ ਮੈਂ ਖੜੂੰਗੀ, ਮੈਂ ਉਹਦੇ ਨਾਲ ਸਟੈਂਡ ਲਊਂਗੀ।
ਹੂੰ ਬਿਲਕੁਲ।
ਮੈਂ ਪੱਲਿਓਂ, ਮੈਨੂੰ ਕੋਈ ਇੱਕ ਬੰਦਾ ਕਹਿ ਦੇ ਵੀ ਤੂੰ ਸਾਡੇ ਰੌਲੇ 'ਚ ਥਾਣੇ ਜਾਂਦੀ ਰਹੀ ਆ, ਪੰਦਰਾਂ ਗੇੜੇ ਮਾਰੇ ਐ ਤੇ ਤੂੰ ਸਾਡੇ ਤੋਂ ਪੰਜ ਰੁਪਿਆਂ ਦਾ ਵੀ ਤੇਲ ਪਵਾਇਆ, ਮੈਨੂੰ ਕੋਈ ਬੰਦਾ ਇਹ ਗੱਲ ਕਹਿ ਦੇ।
ਹੂੰ ਠੀਕ ਹੈ
ਹੁਣ ਐਡੀ ਵੱਡੀ ਗੱਲ ਕੋਈ ਮੂੰਹ ਨਾਲ ਤੇ ਨਹੀਂ ਕਹਿ ਦੂ, ਰੌਲਾ ਉਹਨਾਂ ਦਾ, ਸਿਆਪਾ ਸਾਰਾ ਉਹਨਾਂ ਦਾ, ਤੇ ਮੈਂ ਆਪਦੇ ਘਰੋਂ ਆਪਦੀ ਤਨਖਾਹ 'ਚੋਂ ਤੇਲ ਸਾੜੀ ਜਾਂਦੀ, ਕਿਤੇ ਐਡੀ ਕਿੱਡੀ ਕੁ ਮੈਂ ਹਨਾ ਵੀ ਸਰਦਾਰ ਨਹੀਂ ਆ ਗਈ ਜਾਂ ਸਰਪੰਚ ਨਹੀਂ ਆ ਗਈ ਵੀ ਮੈਨੂੰ ਫੰਡ ਆਉਂਦੇ ਆ ਕਿਤੋਂ।
ਬਿਲਕੁਲ, ਕੈਮਰੇ 'ਚ ਹਾਂ। ਹੂੰ ਸਰਦਾਰਨੀ ਆ। ਹੂੰ ਹੂੰ
ਬੋਲਣਾ ਤੇ ਮੈਂ ਸਰਕਾਰਾਂ ਦੇ ਖਿਲਾਫ ਆ, ਮੇਰੇ ਕੋਲ ਕਿੱਥੇ ਇੰਨਾ ਪੈਸਾ ਆ ਗਿਆ। ਪਰ ਫਿਰ ਵੀ ਆਪਾਂ ਗੱਲ ਤੇ ਫੇਰ ਆਉਂਦੇ ਆ ਵੀ ਇਹ ਸਾਰੀਆਂ ਤਲਾਕ ਕਿਉਂ ਲੈਂਦੀਆਂ। ਹੁਣ ਇੱਕ ਇੱਕ ਬੁੜੀ ਉੱਜੜ ਗਈ ਹੋਵੇ ਹਨਾ, ਇੱਕ ਬੁੜੀ ਉੱਜੜ ਗਈ ਹੋਵੇ ਉਹਦਾ ਉਹਦੇ ਸੱਟਾਂ ਵੱਜ ਗਈਆਂ, ਉੱਜੜ ਗਈ, ਉਹਦਾ ਘਰ ਪੱਟਿਆ ਗਿਆ, ਬੰਦਾ ਮਰ ਗਿਆ, ਬੰਦਾ ਬੰਦੇ ਨਾਲ ਤਲਾਕ ਹੋ ਗਿਆ।
ਹੂੰ ਬਿਲਕੁਲ।
ਕੀ ਤੁਸੀਂ ਦੱਸੋ ਵੀ ਉਹ ਆ ਜਿਹੜੇ ਪਿੱਛੋਂ ਸੰਤਰੀ ਜੇ ਤੇ ਆਹ ਸੁਨਹਿਰੀ ਜੇ ਵਾਲ ਕਰਾ ਕਰਾ ਕੇ, ਪੋਨੀਆਂ ਕੱਸ ਕੱਸ ਕੇ, ਗੱਡੀਆਂ 'ਚ ਬਹਿ ਕੇ ਰੀਲਾਂ ਬਣਾਊਗੀ?
ਖੈਰ ਜਿਹੜੀ ਆਪਣੇ ਜਦੋਂ ਦਾ ਨਾ ਭੈਣੇ ਦੁਨੀਆ ਸਾਜੀ ਆ, ਲੰਡੇ ਲੁੱਚੇ, ਚੰਗੇ ਮਾੜੇ, ਤਲਾਕ, ਇਹ ਸਭ ਕੁਝ ਹੁੰਦਾ ਰਿਹਾ, ਪਰ ਉਹ ਕੁੜੀ ਰੰਡੀਆਂ ਵਾਂਗੂ ਆਪਦੇ ਮਾਪਿਆਂ ਘਰੇ ਟਾਈਮ ਕੱਟਦੀ ਸੀ। ਜੇ ਕਿਸੇ ਦਾ ਕੋਈ ਕਲੇਸ਼ ਪੈ ਵੀ ਜਾਂਦਾ ਸੀ, ਕਈ ਵਾਰੀ ਮਾੜੀ ਮਾੜਾ ਬੰਦਾ ਮਿਲ ਜਾਂਦਾ, ਉਹ ਉਹ ਓਨੀ ਟੌਰ ਨਹੀਂ ਸੀ ਕੱਢਦੀ, ਉਵੇਂ ਉਹ ਲੱਛਣ ਨਹੀਂ ਸੀ ਕੱਢਦੀ।
ਹਾਂ, ਪੈ ਵੀ ਜਾਂਦਾ ਸੀ। ਹਾਂ, ਉਹ
ਹਾਲ ਇੱਥੋਂ ਤੱਕ ਕਿ ਘਰੋਂ ਬਾਹਰ ਪਿੰਡ 'ਚ ਨਹੀਂ ਜਾਂਦੀ, ਮੈਨੂੰ ਕੀ ਕਹਿਣਗੇ ਲੋਕ, ਹਨਾ?
ਕੀ ਕਹਿਣਗੇ ਲੋਕ।
ਤੇ ਹੁਣ ਤਾਂ ਰਹਿੰਦੀਆਂ ਜਾ ਕੇ ਮੋਹਾਲੀ ਆ।
ਹਾਂ, ਰਹਿੰਦੀਆਂ ਜਾ ਕੇ ਮੋਹਾਲੀ। ਫਿਰ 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 ਇਹਨਾਂ ਦੇ ਮੇਕਅਪ ਵੇਖੋ ਤੁਸੀਂ, ਇਹਨਾਂ ਦੇ ਆ ਅੱਖਾਂ ਦੇ ਉੱਤੇ ਇਹਨਾਂ ਨੇ ਨਕਲੀ ਜੀਆਂ ਪਲਕਾਂ ਲਾਈਆਂ ਹੁੰਦੀਆਂ ਤੇ ਚੰਡੇਲਾਂ ਵਾਂਗੂ ਇਹਨਾਂ ਨੇ ਨਹੁੰ ਵਧਾਏ ਹੁੰਦੇ ਆ, ਹਨਾ, ਤੇ ਅਗਲੇ ਦੇ ਕਾਲਜੇ 'ਚ ਮਾਰਨ ਤਾਂ ਹੀ ਜਾਂਦੀਆਂ, ਉਹੀ ਵਿਖਾਈ ਜਾਣਗੀਆਂ ਸਾਰੀ ਦਿਹਾੜੀ ਵੀ ਹਾਂ ਅੱਜ ਅਸੀਂ ਨੇਲ ਐਕਸਟੈਂਸ਼ਨ ਕਰਾ ਕੇ ਆਈਆਂ।
ਹੂੰ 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 ਕਈ ਤਾਂ ਬੜੇ ਚੌੜ ਹੋ ਕੇ ਦੱਸਦੀਆਂ ਮੇਰੀ ਬੇਬੀ ਵੀ ਆ, ਵੀ ਉਹ ਉਹ ਵੱਡਾ ਹੋ ਕੇ ਕੀ ਉਹ ਕੀ ਕਰੂਗਾ?
ਹਾਂ, ਵੀ ਕੀ ਕਰੂਗਾ? ਸੋਸ਼ਲ ਮੀਡੀਆ ਤੇ ਆ ਹੈਗੀ ਸੀ ਇੱਕ, ਪਿੱਛੇ ਜੇ ਆਈ ਸੀ, ਮੈਨੂੰ ਹੁਣ ਨਾਂ ਨਹੀਂ ਪਤਾ, ਪਿੱਛੇ ਜੇ ਆਈ ਸੀ।
ਹਾਂ, ਜਿਹੜਾ ਤੂੰ ਚੜਾਈ ਜਾਂਦੀ ਚੰਨ, ਹਾਂ ਨਾ ਕੀ ਲੈਣਾ। ਹਾਂ
ਹਾਂ, ਤੇ ਉਹ ਉਹਨੇ ਨਾ, ਮੇਰਾ ਇੱਕ ਮੁੰਡਾ ਸੀ, ਠੀਕ ਹੈ, ਬਾਅਦ ਚ ਲਿਵ ਇਨ ਦੀ ਗੱਲ ਕਰੀ ਜਾਂਦੀ, ਮੈਂ ਲਿਵ ਇਨ ਰਿਲੇਸ਼ਨਸ਼ਿਪ 'ਚ ਰਹੀ ਹਾਂ।
ਹੂੰ
ਬੜਾ ਤੂੰ ਮਤਲਬ ਭੱਦਰਕਾਰੀ ਦੀ ਕੰਮ ਦੱਸੀ ਜਾਂਦੀ ਆਪਦੇ ਪੁੱਤ ਨੂੰ।
ਉਹ ਉਹ ਜਿਹੜੀ ਕਿਸੇ ਮੁੰਡੇ ਤੇ ਐਲੀਗੇਸ਼ਨ ਲਾ ਰਹੀ ਸੀ, ਉਹ ਉਹ ਵੀ ਸਾਰਾ ਫੇਮ ਦੇ ਚੱਕਰ ਸੀ ਮੈਨੂੰ ਲੱਗਦਾ, ਰਲੇ ਮਿਲੇ ਸੀ।
ਇਹ ਸਾਰੀਆਂ ਦਾ ਇਹੀ ਕੰਮ ਆ, ਫੇਮ ਦਾ ਹੀ ਚੱਕਰ ਆ। ਉਹ ਇਹਨਾਂ ਦਾ ਇਹਨਾਂ ਦਾ ਕੀ ਆ, ਤੁਸੀਂ ਮਰਜ਼ੀ ਨਾਲ ਧੱਕੇ ਤੁਸੀਂ ਖਾਓ, ਹਨਾ, ਮਰਜ਼ੀ ਨਾਲ ਜਾਓ ਤੁਸੀਂ, ਠੀਕ ਹੈ।
ਹੂੰ ਹੂੰ ਹੂੰ
ਸਾਨੂੰ ਪੁੱਛ ਕੇ ਗਈਆਂ ਹੁਣ ਉਦੋਂ, ਸਾਨੂੰ ਪੁੱਛ ਕੇ ਜਿਹੜਾ ਉਹਨਾਂ ਦੇ ਨਾਲ ਤੁਸੀਂ ਰਿਲੇਸ਼ਨ ਬਣਾਏ ਹੁੰਦੇ ਆ, ਲਿਵ ਇਨ ਚ ਰਹਿ ਕੇ ਆਈਓ, ਤੇ ਮੁੜ ਕੇ ਜਦੋਂ ਕੋਈ ਕਮੈਂਟ ਕਰ ਦਿੰਦਾ ਫਿਰ ਇਹਨਾਂ ਨੂੰ ਤਕਲੀਫ ਹੁੰਦੀ ਆ।
ਹਾਂ, ਫਿਰ ਤੁਸੀਂ ਲੋਕਾਂ 'ਚ ਗੱਲ ਰੱਖਦੀਆਂ।
ਫਿਰ ਇਹਨਾਂ ਦੇ ਕਮੈਂਟ ਵੀ ਲਿਮਿਟ 'ਚ ਹੁੰਦੇ ਆ ਵੀ ਇੰਨੇ ਤੋਂ ਵੱਧ ਇਹਨਾਂ ਨੂੰ ਕਮੈਂਟ ਹੀ ਨਾ ਹੋਣ।
ਹੂੰ ਹੂੰ
ਮੇਰੇ ਵਿਖਾ ਦਿਓ ਨਾ ਤੁਸੀਂ ਵੀ ਲਿਮਿਟ 'ਚ ਹੋਣ। ਜਿਹਨੇ ਜੋ ਬੋਲਣਾ ਤੁਹਾਡਾ ਤੁਹਾਡਾ ਪੇਜ ਆ, ਮੈਂ ਬੋਲਦੀ ਆ, ਠੀਕ ਆ, ਮੇਰੇ ਆਪਦੇ ਨਿੱਜੀ ਵਿਚਾਰ ਆ।
ਹੂੰ
ਜੇ ਤੁਸੀਂ ਸਹਿਮਤ ਹੋ ਐਗਰੀ ਲਿਖ ਦਿਓ, ਨਹੀਂ ਸਹਿਮਤ ਹੈਗੇ ਮੈਨੂੰ ਸਵਾਲ ਕਰ ਦਿਓ, ਮੈਂ ਜਵਾਬ ਦੇ ਦੂੰ।
ਬਿਲਕੁਲ ਬਿਲਕੁਲ।
ਗਾਲ ਕੱਢੋਗੇ ਤੇ ਮੇਰੇ ਕੋਲ ਜਵਾਬ ਨਹੀਂ ਹੈਗਾ।
ਹਾਂ, ਭਾਸ਼ਾ ਦਾ ਸਾਰਥਕ ਰੱਖੋ।
ਗਾਲ ਦਾ ਤਾਂ ਕੌਣ। ਹਾਂ, ਇੱਕ
ਜਿਵੇਂ ਇਹ ਨਾ ਕਿਤੇ ਨਾ ਕਿਤੇ ਕਾਰਨ ਵੀ ਜਿਵੇਂ ਤੁਹਾਡੇ ਆਪਾਂ ਘਰੇ ਬੈਠੇ ਡੈਡੀ ਗੱਲ ਕਰਦੇ ਤੁਹਾਡੇ ਵੀ ਪਹਿਲਾਂ ਬਜ਼ੁਰਗ ਦੇਖਣ ਜਾਂਦੇ ਸੀ, ਉਹ ਐਂ ਪਿੰਡ ਮੰਨ ਲਾ ਘਰ ਦੇਖ ਕੇ ਰਿਸ਼ਤਾ ਕਰਦੇ ਸੀ ਵੀ ਯਾਰ ਸਾਡੀ ਕੁੜੀ ਨੂੰ ਖਵਾ ਦਿਓ ਜਾਂ ਇਹਦੀ ਬਣ ਜੂ ਜਾਂ ਇੱਥੇ ਕੁੜੀ ਕੱਟ ਲੂ, ਜਾਂ ਉਹਦਾ ਪਤਾ ਸੁਤਾ ਲੈਂਦੇ ਸੀ, ਪੂਰੀ ਘੋਖ ਪੜਤਾਲ ਕਰਕੇ ਉਹਦੇ ਸਾਰੇ ਖੇਤੀਬਾੜੀ ਦੇ ਸੰਦ ਦੇਖ ਕੇ ਉਹਦੇ ਬਲਦਾਂ ਤੋਂ ਜੱਜ ਕਰ ਲੈਂਦੇ ਸੀ, ਜਿਵੇਂ ਗਹਾਰੇ ਰੂੜੀ ਤੋਂ ਪਤਾ ਲੱਗ ਜਾਂਦਾ ਕਿੰਨੇ ਕੁ ਪਸ਼ੂ ਆ, ਕੀ ਕੀਤੀ, ਫਿਰ ਉਹ ਰਿਸ਼ਤਾ ਕਰਦੇ ਸੀ। ਤੇ
ਹੁਣ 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 ਨਾ ਇੰਸਟਾਗ੍ਰਾਮ ਅਕਾਊਂਟ ਚੈੱਕ ਕਰਿਆ ਕਰੋ ਦੋਨਾਂ ਪਰਿਵਾਰਾਂ ਦਾ, ਵੀ ਸੱਸ ਵੀਡੀਓ ਪਾਉਂਦੀ ਹੈ ਕਿ ਨਹੀਂ, ਨੂੰਹ ਕਿਹੋ ਜਿਹੀਆਂ ਵੀਡੀਓ ਪਾਉਂਦੀ ਹੈ, ਫੇਰ ਜਾ ਕੇ ਤੁਹਾਡਾ ਨੇਪਰੇ ਚੜੂਗਾ।
ਹੂੰ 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 ਫੇਰ ਤਾਂ ਬਣੂ। ਹਾਂ
ਛੱਡੋ ਪਰੇ, ਉਹ ਗੱਲਾਂ ਗਈਆਂ, ਗੀਰੇ ਗੁਰੇ ਤੇ ਰਹਿਣ ਹੀ ਨਹੀਂ ਦਿੱਤੇ ਇਹਨਾਂ ਨੇ।
ਹੂੰ
ਪਸ਼ੂ ਤੇ ਐਂ ਚਕਾਤੇ ਆ ਜਿਵੇਂ ਮਿਸਟਰ ਇੰਡੀਆ ਚੁਟਕੀ ਮਾਰਦਾ ਹੁੰਦਾ, ਹਨਾ, ਰਾਤੇ ਰਾਤ ਤੇ ਪਸ਼ੂ ਚਕਾ ਦਿੰਦੀਆਂ।
ਹੂੰ
ਪਹਿਲਾਂ ਹੀ ਕਹਿ ਦਿੰਦੀਆਂ ਇੰਗੇਜਮੈਂਟ ਤੋਂ ਬਾਅਦ, ਹੈਲੋ ਮੈਥੋਂ ਗੋਹਾ ਤਾਂ ਨਹੀਂ ਸਿੱਟਿਆ ਜਾਂਦਾ, ਚੱਕ ਦੋ ਤੁਸੀਂ ਪਸ਼ੂ ਤੇ। ਉਹ ਵੀ
ਨਾ ਇੱਕ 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 ਮੈਨੂੰ ਐ ਨਹੀਂ ਸਮਝ ਆਉਂਦੀ ਇਹ ਆਵਾਜ਼, ਜਿਵੇਂ ਆਪਣੇ ਤੁਸੀਂ ਜੋ ਬੋਲਦੇ ਹੋ ਬਚਪਨ ਤੋਂ ਤੁਹਾਡੇ ਉਹ ਨੇਚਰ ਆ, ਜਿਵੇਂ ਏਰੀਏ ਦੇ ਹਿਸਾਬ ਨਾਲ ਬੋਲੀ ਹੁੰਦੀ ਹੈ ਜਾਂ ਪਰਿਵਾਰ ਦੇ ਹਿਸਾਬ ਨਾਲ ਕੋਈ ਫੈਮਿਲੀ ਵੱਧ ਪੜ੍ਹੀ ਲਿਖੀ ਹੁੰਦੀ ਆ, ਉਹ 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 ਚੀਜ਼ ਨੂੰ ਤੁਸੀਂ ਬਦਲ ਨਹੀਂ ਸਕਦੇ, ਚਾਹੇ ਤੁਸੀਂ ਦੁਨੀਆ ਤੇ ਕਿਤੇ ਰਹਿ ਪਓ। ਗਿੱਪੀ ਗਰੇਵਾਲ ਉਹ ਫੋਰਨ 'ਚ ਵੀ ਜਾਏ ਸਾਰੇ, ਉਹ ਆਪਦੇ ਉੱਥੇ ਪਿੰਡਾਂ ਦੀ ਬੋਲੀ ਬੋਲੂ, ਬਾਬੂ ਜੋ ਜੋ ਜਿਵੇਂ ਲੱਗਦਾ ਹਨਾ, ਮੰਨ ਲਓ ਇਹ ਆ ਲਾਈਕ ਲੁੱਕ ਜਿਹਾ ਕਰਨ ਕਿੱਥੋਂ ਸਿੱਖ ਜਾਂਦੀਆਂ? ਹਾਂ ਦੀਦੀ ਲਾਈਕ ਐ ਜਿਹਨੇ ਵਿੱਚੋਂ ਜਿਵੇਂ ਵੀ ਕੈਨੇਡਾ 'ਚ ਹੀ ਜੰਮੀਆਂ ਪਲੀਆਂ, ਇਹ ਤਾਂ ਟੱਪੀਆਂ ਇਹ ਮੋਹਾਲੀ ਨਹੀਂ ਹੁੰਦੀਆਂ।
ਇਹ ਨਾ ਇਹਨਾਂ ਨੂੰ ਚੰਡੀਗੜ੍ਹ ਦੀ ਹਵਾ ਲੱਗੀ ਹੁੰਦੀ, ਉਹ ਵੀ ਅੱਧੀ, ਪੂਰੀ ਲੱਗੀ ਹੋਵੇ ਤੇ ਪੂਰੀ ਸਿੱਖ ਜਾਣ।
ਹੂੰ ਹੂੰ
ਇਹਨਾਂ ਨੂੰ ਅੱਧੀ ਅੱਧੀ ਹਵਾ ਲੱਗੀ ਹੁੰਦੀ ਹੈ ਚੰਡੀਗੜ੍ਹ ਦੀ। ਉੱਥੋਂ ਇਹ ਫਿਰ ਇਹ ਸਾਬਿਤ ਕਰਦੀਆਂ ਵੀ ਅਸੀਂ ਵੈਰੀ ਵੈਲ ਐਜੂਕੇਟਡ ਆ, ਅਸੀਂ ਬਹੁਤ ਚੰਗੇ ਵੱਡੇ ਉੱਚੇ, ਮਤਲਬ ਮਤਲਬ ਚੰਗੇ, ਮਤਲਬ ਅਮੀਰ ਖਾਨਦਾਨ ਚੋਂ, ਨਾਟ ਚੰਗੇ ਚੰਗੇ ਬਹੁਤ ਵਧੀਆ ਪਰਿਵਾਰਾਂ ਨੂੰ ਕਿਹਾ, ਖਾਨਦਾਨੀ ਬੰਦਿਆਂ ਨੂੰ ਕਹਿੰਦਾ।
ਹੂੰ ਖਾਨਦਾਨ ਚੋਂ ਆ। ਹੂੰ ਹੁੰਦੇ ਆ। ਹੂੰ
ਉਹ ਅਮੀਰੀ ਗਰੀਬੀ ਤੋਂ ਨਹੀਂ ਹੁੰਦਾ, ਉਹ ਬੰਦੇ ਦੀ ਜੁਰਤ ਤੋਂ ਹੁੰਦਾ, ਜ਼ਮੀਰ ਤੋਂ ਹੁੰਦਾ, ਕਿਰਦਾਰ ਤੋਂ ਹੁੰਦਾ।
ਹੂੰ ਉਹ ਹਾਂ ਨਸਲ ਹੁੰਦੀ ਹੈ।
ਬੰਦਾ ਕਦੇ ਵੀ ਪੈਸੇ ਨਾਲ ਨਹੀਂ ਵੱਡਾ ਹੁੰਦਾ। ਉਹ ਚੀਜ਼ਾਂ ਸਾਬਿਤ ਕਰਨ ਦੀਆਂ ਮਾਰੀਆਂ ਲੱਗੀਆਂ ਰਹਿੰਦੀਆਂ, ਲਾਈਕ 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 ਇਦਾਂ ਉਦਾਂ ਕਰਨਾ, ਠੀਕ ਹੈ।
ਹੂੰ ਹਾਂ ਲਾਈਕ ਹਾਂ
ਇਹ ਸਾਰੀਆਂ ਦੇ ਢਗਵਾਂਜ ਆ ਤੇ ਲੋਕ ਵੀ ਬੜੇ ਪਾਰਖੂ ਆ। ਲੋਕ ਕਹਿ ਦਿੰਦੇ ਆ ਤਰੀਕਾ ਬਣਾਵਟੀ ਆ, ਉਹ ਪਛਾਣਦੇ ਆ, ਉਹ ਪਛਾਣਦੇ ਆ।
ਨਹੀਂ ਰਲਦਾ।
ਤੇ ਜਿਹੜਾ ਜਿਹੜਾ ਮੈਂ ਇੰਟਰਵਿਊ ਤੋਂ ਪਹਿਲਾਂ ਕੋਈ ਸਕ੍ਰਿਪਟ ਨਹੀਂ ਲਿਖੀ ਹਨਾ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਨੂੰ ਪਤਾ ਸੀ।
ਹੂੰ ਇੰਟਰਵਿਊ ਨਹੀਂ ਤੇ ਇੱਕ ਪੌਡਕਾਸਟ, ਜਿਹੜੀ ਗੱਲ ਚੱਲ ਪਈ ਚੱਲ ਪਈ।
ਚੱਲ ਪਈ ਜਿਹੜੀ ਚੱਲ ਪਈ ਚੱਲ ਪਈ।
ਹਾਂ ਹੂੰ
ਅਸੀਂ ਬਸ ਅੰਦਰੋਂ ਬੋਲਦੇ ਆ, ਸਾਦਾ ਸਾਦਾ ਵਰਗੀ ਬੋਲੇ ਬੋਲ ਹੁੰਦੇ ਆ ਮਾਲਵੇ ਵਾਲਿਆਂ ਦੇ, ਠੀਕ ਹੈ।
ਹੂੰ ਬਿਲਕੁਲ
ਇਹਨਾਂ ਨੇ ਜਿਹੜੀ ਬੋਲਤੀ ਨਾ, ਉਹ ਅੰਦਰੋਂ ਹੀ ਨਿਕਲੀ ਆ, ਤੇ ਅੰਦਰੋਂ ਕਦੇ ਵੀ ਚੀਜ਼ ਕੋਈ ਮਾੜੀ ਨਹੀਂ ਨਿਕਲਦੀ।
ਅੰਦਰੋਂ ਹੀ ਨਿਕਲੀ ਆ।
ਇੱਕ ਤੇ ਹੁੰਦਾ ਡਰਾਮਾ ਕ੍ਰੀਏਟ ਕਰਕੇ ਬੋਲਣਾ, ਇੱਕ ਹੁੰਦਾ ਅੰਦਰੋਂ ਬੋਲਣਾ।
ਹੂੰ ਹੂੰ
ਸੋ ਅਸੀਂ ਅੰਦਰੋਂ ਬੋਲਦੇ ਆ। ਇਹਨਾਂ ਕੁੜੀਆਂ ਨੇ ਆਖ ਆਖ ਕੇ ਅੱਧੀਆਂ ਕੁ ਲੱਗੀਆਂ ਰਹਿੰਦੀਆਂ ਵੀ ਅਸੀਂ ਗਰੁੱਪ ਬਣਾਉਣਾ ਹੈ, ਕੁੜੀਆਂ ਨੂੰ ਇਨਸਾਫ ਦਿਵਾਉਣਾ ਹੈ, ਹਨਾ।
ਹੂੰ ਹੂੰ
ਕੀ ਹੋ ਗਿਆ ਭਾਈ, ਮੈਨੂੰ ਦੱਸੋ, ਮੈਨੂੰ ਦੱਸੋ ਤੁਸੀਂ ਕੀ ਹੋ ਗਿਆ।
ਹੂੰ
ਸਾਰੇ ਕਾਨੂੰਨ ਤੁਹਾਡੇ ਹੱਕ 'ਚ ਹੈ, ਚੰਗੀ ਤਰ੍ਹਾਂ ਤੁਹਾਡੀ ਇੱਕ ਜ਼ੁਬਾਨ ਤੇ ਪਰਚਾ ਹੁੰਦਾ ਹੈ, ਠੀਕ ਹੈ।
ਹੂੰ ਹੁੰਦਾ
ਵੂਮਨ ਸੈੱਲ ਤੁਹਾਡੇ ਵਾਸਤੇ ਬੈਠਾ ਹੈ, ਸਪੈਸ਼ਲ ਅੱਡ ਥਾਣੇ ਬਣੇ ਹੋਏ ਆ ਹਰੇਕ ਜ਼ਿਲ੍ਹੇ ਦੇ ਵਿੱਚ, ਨਹੀਂ ਬਣੇ ਤੇ ਇਹ ਕਹਿਣ।
ਹੁੰਦਾ ਸਹੀ ਹੈ ਸਹੀ ਹੈ ਸਹੀ ਹੈ।
ਤੇ ਵੂਮਨ ਕਮਿਸ਼ਨਰ ਸਾਰੀ ਦਿਹਾੜੀ ਇਹਨਾਂ ਦੀਆਂ ਚਿੱਠੀਆਂ ਪੜ੍ਹਦੀ ਵਿਚਾਰੀ ਪਾਗਲ ਹੋ ਜਾਂਦੀ ਹੈ, ਠੀਕ ਹੈ।
ਹੂੰ
ਐਡਾ ਐਡੇ ਕਹਾਣੀ ਲਿਖਦੀਆਂ ਥੱਲੇ, ਮੈਨੂੰ ਦਿਓਰ ਨੇ ਆਏ ਆਖਤਾ, ਜੇਠ ਨੇ ਆਏ ਆਖਤਾ, ਸਹੁਰੇ ਨੇ ਆਏ ਆਖਤਾ, ਤੇ ਐਲੀਗੇਸ਼ਨ ਦਹੇਜ ਤੇ ਸਹੁਰੇ ਨੇ ਇੱਜ਼ਤ ਨੂੰ ਹੱਥ ਪਾਇਆ, ਤੇ ਸਹੁਰੇ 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 ਨੂੰ ਪਤਾ ਨਹੀਂ ਕਾਹਤੋਂ ਫੜ ਲੈਂਦੀਆਂ ਵਿੱਚ।
ਹੂੰ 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 ਹੂੰ
ਸ਼ੂਗਰ ਡੈਡੀ ਤੇ ਇਹਨਾਂ ਨੂੰ ਭੈੜੇ ਨਹੀਂ ਲੱਗਦੇ, ਸ਼ੂਗਰ ਡੈਡੀ ਤੇ ਇਹਨਾਂ ਨੂੰ ਚੰਗੇ ਲੱਗਦੇ ਆ। ਫਿਰ ਜੇ ਮੈਂ ਬੋਲ ਦਿੰਦੀ ਆ ਤੂੰ ਸਾਰੀਆਂ ਨੂੰ ਕਾਹਤੋਂ ਕਹਿੰਦੀ ਆ, ਸਾਰੀਆਂ ਨੂੰ ਨਹੀਂ ਕਹਿੰਦੀ।
ਕਿਤੇ ਨਾ ਕਿਤੇ ਇਹ ਜ- ਉਹ ਸੁਣਵਾਈ ਜ਼ਿਆਦਾ ਹੋਣ ਕਰਕੇ ਉਹਦਾ ਵੀ ਫਾਇਦਾ ਹੈ ਨਾ।
ਮੈਂ ਮੈਂ ਤਾਂ ਮੈਂ ਤਾਂ ਮੈਡਮ ਨੂੰ ਬੇਨਤੀ ਕਰਦੀ ਆ, ਪਹਿਲਾਂ ਮਨੀਸ਼ਾ ਗੁਲਾਟੀ ਮੈਡਮ ਕੰਮ ਕਰਦੇ ਸੀ, ਮੈਂ ਇਹਨਾਂ ਦੀ ਬੜੀ ਫੈਨ ਆ।
ਹੂੰ ਹੂੰ
ਇਹ ਆ ਜਿਹੜੀ ਰਾਜ ਲਾਲੀ ਮੈਡਮ ਹੈ ਹੁਣ ਹਨਾ, ਇਹ ਇਹ ਵੀ ਬਹੁਤ ਸੋਹਣੀ ਗੱਲ ਕਰਦੇ ਆ।
ਹੂੰ
ਇੱਕ ਗੱਲ ਇਹਨਾਂ ਦੀ ਬਹੁਤ ਮੰਨਣਯੋਗ ਹੈ, ਮੁੰਡੇ ਇੱਕ ਇਹ ਬਹੁਤ ਤਰੀਕੇ ਨਾਲ ਗੱਲ ਸੁਣਦੇ ਆ ਹਨਾ, ਸਲੀਕੇ ਨਾਲ ਗੱਲ ਸੁਣਦੇ ਆ, ਦੂਜਾ ਪੱਖ ਵੀ ਸੁਣਦੇ ਆ।
ਹੂੰ
ਤੇ ਇੱਕ ਸਿੱਧਾ ਨਹੀਂ ਵੀ ਕੈਮਰੇ ਤੇ ਬੋਲਣ ਡਹਿ ਪੈਣ, ਪਰ ਇਹ ਦੂਜਾ ਪੱਖ ਵੀ ਸੁਣਦੇ ਆ, ਦੋਨੇ ਪੱਖ ਸੁਣ ਕੇ ਬੋਲਦੇ ਆ।
ਹੂੰ
ਤੇ ਮੈਂ ਇਹਨਾਂ ਨੂੰ ਬੇਨਤੀ ਕਰਦੀ ਆ ਕਿ ਮੈਡਮ ਹੁਣ ਮੁੰਡੇ ਖਤਰੇ 'ਚ ਆ, ਠੀਕ ਹੈ, ਮੁੰਡੇ ਖਤਰੇ 'ਚ ਹੈ।
ਹੂੰ
ਪਹਿਲਾਂ ਤਾਂ ਮਾਵਾਂ ਡਰਦੀਆਂ ਸੀ ਵੀ,
ਨਹੀਂ, ਦੁਨੀਆ ਤੇ ਇੰਨੀਆਂ ਕੁੜੀਆਂ ਨੇ, ਕੱਲੀ ਗਗਨ ਕਿਉਂ ਕਹਿ ਰਹੀ ਮੁੰਡੇ ਖਤਰੇ 'ਚ ਆ?
ਤੇ ਮੈਨੂੰ ਮੁੰਡੇ ਦੱਸਦੇ ਆ ਨਾ ਵੀ ਭੈਣੇ ਮੈਨੂੰ ਬਚਾ, ਮੈਨੂੰ ਛਡਾ, ਮੈਂ ਬੜਾ ਕਸੂਤਾ ਫਸਿਆ।
ਹੂੰ
ਮੈਂ ਹਾਲਾਂਕਿ ਉਹਨਾਂ ਦਾ ਹਯਾ ਵੀ ਲਾਉਣੀ ਆ ਵੀ ਤੁਹਾਨੂੰ ਪਤਾ ਵੀ ਦੁਨੀਆ ਤੇ ਆਹ ਕੁਛ ਹੋਈ ਜਾਂਦਾ, ਤੁਸੀਂ ਧੱਕੇ ਖਾਣ ਨੂੰ ਉਹਦੇ ਮੈਸੇਜ ਕੀਤਾ ਸੀ, ਤੁਸੀਂ ਕਿਉਂ ਉਹਦੀਆਂ ਗੱਲਾਂ 'ਚ ਆਏ, ਤੁਸੀਂ ਕਿਉਂ ਉਹਦੇ ਨਾਲ ਫਲਾਨੇ ਥਾਂ ਗਏ।
ਹੂੰ ਅੱਛਾ, ਇਹ ਚੱਲਦਾ ਬਲੈਕਮੇਲ ਵਾਲਾ ਕੰਮ ਵੀ?
ਚੱਲਦਾ ਸ਼ਰੇਆਮ ਚੱਲਦਾ, ਪੰਜ ਪੰਜ ਲੱਖ ਦਸ ਦਸ ਉਹਦੇ ਨਾ ਔਕਾਤ ਦੇ ਹਿਸਾਬ ਨਾਲ ਪੈਸੇ ਮੰਗਦੀਆਂ।
ਨਹੀਂ, ਮੈਸੇਜ ਮੂਸੇਜ ਕਰੇ ਤੋਂ ਵੀ ਰੌਲਾ ਪੈ ਜਾਂਦਾ ਵੀ ਨਿੱਕੀ ਜਿਹੀ ਗੱਲ ਤੋਂ ਇਹ ਤੋਂ ਬਲੈਕਮੇਲ ਕਰ ਲੈਂਦੇ।
ਮੈਸੇਜ ਨਹੀਂ, ਮੈਸੇਜ ਮੈਸੇਜ ਦੇਖੋ, ਗੱਲ ਤੇ ਸ਼ੁਰੂਆਤ ਤਾਂ ਇੰਸਟਾਗ੍ਰਾਮ ਤੋਂ ਹੀ ਹੁੰਦੀ ਹੈ।
ਹਾਂ।
ਕਿਹੜਾ ਕਿਸੇ ਰਿਸ਼ਤੇਦਾਰੀ 'ਚ ਕੁੜੀ ਪਸੰਦ ਕਰਕੇ ਆਉਂਦਾ? ਸਾਰੇ ਇੰਸਟਾਗ੍ਰਾਮ ਤੇ ਪਸੰਦ ਕਰਦੇ ਆ, ਘੱਟ ਮੁੰਡੇ ਵੀ ਨਹੀਂ ਹੈਗੇ, ਇਹ ਵੀ ਬਰਾਬਰ ਦੇ ਦੋਸ਼ੀ ਹੈਗੇ ਆ, ਪਰ ਇਹ ਫਿਰ ਵੀ
ਹੂੰ ਹੂੰ ਕਿਤੇ ਨਾ ਕਿਤੇ ਮੁੰਡਿਆਂ ਨੂੰ ਨਾ ਜੇ ਮੰਨ ਲਓ ਪਹਿਲਾਂ ਤਾਂ ਸਹਿਮਤੀ ਨਾਲ ਹੋ ਜਾਂਦਾ ਸਾਰਾ ਕੁਝ ਗੱਲਬਾਤ, ਮਗਰੋਂ ਫਿਰ ਬਲੈਕਮੇਲ ਵਾਲੀ ਗੱਲ ਹੋ ਜਾਂਦੀ ਹੈ।
ਹਾਂ ਹਾਂ ਨਹੀਂ, ਮੈਨੂੰ ਲੱਗਦਾ ਵੀ ਵੇਖ ਬਈ, ਦੋ ਜਣੇ ਆ ਹਨਾ, ਹੁਣ ਇੱਕ ਕੁਆਰੀ ਕੁੜੀ ਹੈ, ਇੱਕ ਕੁਆਰਾ ਮੁੰਡਾ ਹੈ, ਉਹ ਗੱਲ ਕਰ ਰਹੇ ਆ। ਚਲੋ ਉਹ ਰਿਲੇਸ਼ਨ 'ਚ ਵੀ ਆ ਗਏ, ਹੁਣ ਮੈਂ ਕਹਿੰਦੀ ਤਾਂ ਨਹੀਂ ਵੀ ਆਉਣਾ ਚਾਹੀਦਾ, ਪਰ ਚਲੋ ਜੇ ਆ ਗਏ ਉਹਨਾਂ ਦੀ ਮਰਜ਼ੀ ਆ। ਉਸ ਤੋਂ ਬਾਅਦ ਦੇ ਵਿੱਚ ਨਾ ਜੇ ਮੁੰਡਾ ਛੱਡ ਜਾਂਦਾ, ਉਹਦੇ ਤੇ ਪਰਚਾ ਹੋਣਾ ਬਣਦਾ ਜੇ ਛੱਡ ਜਾਂਦਾ ਵਿਦਆਊਟ ਐਨੀ ਰੀਜ਼ਨ।
ਹੂੰ ਹੂੰ
ਹਾਲਾਂਕਿ ਰੀਜ਼ਨ ਤਾਂ ਇਹਨਾਂ ਕੋਲ ਮਜਬੂਰੀਆਂ ਹੁੰਦੇ ਹੀ ਹੈ, ਉਹ ਤੇ ਪਰਚਾ ਹੋਣਾ ਬਣਦਾ।
ਹੂੰ
ਪਰ ਇੱਕ ਕੁੜੀ ਜਿਹੜੀ ਪਹਿਲਾਂ ਹੀ ਤਿੰਨ ਚਾਰ ਵਾਰ ਵਿਆਹੀ ਹੋਈ ਹੈ ਜਾਂ ਵਿਆਹੀ ਹੋਈ ਹੈ ਇੱਕ ਵਾਰ ਵੀ, ਉਧਰ ਉਹਦਾ ਤਲਾਕ ਨਹੀਂ ਹੋਇਆ, ਲਿਵਿੰਗ 'ਚ ਇੱਧਰਲੇ ਮੁੰਡੇ ਨਾਲ ਰਹਿਣ ਆ ਗਈ, ਤੇ ਹੁਣ ਇਹਦੇ ਤੇ ਰੇਪ ਦਾ ਪਰਚਾ ਪਾ ਕੇ ਹਨਾ, ਤੇ ਰੇਪ ਦਾ ਪਰਚਾ ਪਾ ਕੇ ਤੇ ਪੈਸੇ ਲੈਣ ਨੂੰ ਫਿਰਦੀ ਹੈ, ਇਹੋ ਜਿਹੀ ਕੁੜੀ ਦਾ ਪਰਚਾ ਦਰਜ ਕਰਨਾ ਚਾਹੀਦਾ?
ਹੂੰ ਹੂੰ ਕਾਰਵਾਈ ਕਾਰਵਾਈ ਹੋਣੀ ਜੀ। ਹੂੰ ਪਰ ਉਸ ਗਿੱਲੀ ਸੁੱਕੀ ਸਭ ਬਲਦੀ ਹੈ।
ਗੱਲ ਤੇ ਉੱਥੇ ਹੀ ਆ ਗਈ।
ਤੁਸੀਂ ਅਕਸਰ ਨਾ ਆਪਾਂ ਪਿੰਡਾਂ 'ਚ ਪਲੇ ਆ, ਇਹ ਪਿੰਡ ਦੇ ਵਿੱਚ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਦੋਂ ਦੁਨੀਆ ਸਾਜੀ ਲੰਡੇ ਲੁੱਚੇ ਚੰਗੇ ਮਾੜੇ ਸਨ, ਪਿੰਡ ਦੇ ਵਿੱਚ ਇੱਕ ਦੋ ਲੇਡੀਆਂ ਹਰੇਕ ਪਿੰਡ 'ਚ ਇਹੋ ਜਿਹੀਆਂ ਹੁੰਦੀਆਂ ਸੀ ਜਿਹੜੀਆਂ ਜਿਹੜੀਆਂ ਦਾ ਕੰਮ ਇਹ ਸੀ, ਥਾਣੇ ਗਏ, ਮੈਨੂੰ ਇਹਨੇ ਛੇੜਿਆ, ਮੈਨੂੰ ਆਹ ਕੀਤਾ, ਉਹ ਉੱਥੇ ਕੋਈ ਦਸ ਵੀਹ ਹਜ਼ਾਰ ਲੈ ਕੇ ਰਾਜੀ ਰਾਜੀ ਰਾਜੀਨਾਮਾ ਕਰ ਲਿਆ ਹਨਾ।
ਹੁਣ ਇੱਕ ਦੋ ਬਚ ਗਈਆਂ। ਹਾਂ ਹਾਂ,
ਪਹਿਲਾਂ ਇਦਾਂ ਦੇ ਕਰੈਕਟਰ ਸਾਰੇ ਸਮਾਜ ਇਹ ਹੁੰਦੇ ਹੀ ਸੀਗੇ, ਤੇ ਪਰ ਹੁਣ ਹੁਣ ਪੜ੍ਹੀਆਂ ਲਿਖੀਆਂ ਹੋ ਗਈਆਂ, ਹਾਈ ਫਾਈ ਹੈ ਜਿਹੜੇ ਉਹਨਾਂ ਨੇ ਪਹਿਲਾਂ ਉਹ ਤਾਂ ਹੁੰਦੀਆਂ ਸੀ, ਕੋਈ ਗਰੀਬੀ ਦੀ ਮਾਰੀ, ਕੋਈ ਕਿਵੇਂ, ਕੋਈ ਇਸ ਲਾਈਨ ਤੇ ਹੋ ਜਾਂਦੀ।
ਹੁੰਦਾ ਸੀ, ਬਾਹਲੇ ਹੋ ਗਏ।
ਹੁਣ ਹਾਈ ਫਾਈ ਦੇਖਣ 'ਚ ਲੋਕ ਬੜਾ ਵੀ ਉਹ ਹੈ ਤੇ ਕਿੱਤਾ ਇਹ ਹੁੰਦਾ।
ਸਾਡਾ ਸਬਰ, ਸਾਡਾ ਸਬਰ ਮੁੱਕ ਗਿਆ ਨਾ, ਸਾਡੇ 'ਚ ਸਬਰ ਹੈ ਨਹੀਂ, ਸਾਨੂੰ ਹੈ ਨਹੀਂ ਨਾ ਵੀ ਸਾਡੀ ਕੋਠੀ ਜਦੋਂ ਪੈਣੀ ਹੈ ਉਦੋਂ ਹੀ ਪੈਣੀ ਹੈ।
ਹੂੰ ਹੂੰ ਹੂੰ
ਕਿਉਂ ਅਸੀਂ ਗਲਤ ਕੰਮ ਕਰ ਕਰਕੇ ਛੇਤੀ ਪਾਈਏ? ਕੀ ਹੋ ਜਾਊਗਾ, ਕੀ ਹੋ ਜਾਊਗਾ ਜੇ ਦੋ ਸਾਲ ਮਗਰੋਂ ਇੱਟਾਂ ਚਿਣੀਆਂ ਜਾਣਗੀਆਂ?
ਹੂੰ ਹੂੰ
ਕਾਰ ਹੈ ਨਹੀਂ ਤੇ ਤੁਸੀਂ ਮੋਟਰਸਾਈਕਲ ਤੇ ਗੁਜ਼ਾਰਾ ਕਰ ਲਓ, ਬੱਸਾਂ ਤੇ ਗੁਜ਼ਾਰਾ ਕਰ ਲਓ। ਨਹੀਂ ਨਾ, ਛੇਤੀ ਚਾਹੀਦਾ, ਛੇਤੀ ਚਾਹੀਦਾ, ਹਰ ਚੀਜ਼ ਛੇਤੀ ਚਾਹੀਦੀ ਹੈ ਸਾਨੂੰ।
ਹੂੰ ਪਹਿਲਾਂ ਵੀ ਹੁੰਦੇ ਸੀ। ਹੂੰ ਛੇਤੀ
ਛੇਤੀ ਨੇ ਅੱਗ ਅੱਗ ਜਿਹੜੀ ਪੈਰਾਂ ਥੱਲੇ ਲੋਕਾਂ ਦੇ ਛੇਤੀ ਦੀ ਮੱਚੀ ਹੋਈ ਹੈ ਨਾ, ਇਹ ਉਹਦੇ ਨਤੀਜੇ ਆ।
ਅਸਲ 'ਚ ਨਾ ਜਿਹੜੀ ਛੇਤੀ ਛੇਤੀ ਤੇ ਇੱਕ ਦੁਨੀਆ ਤੇਜ਼ੀ ਨਾਲ ਭੱਜਣ ਲੱਗ ਗਈ, ਬਹੁਤ ਸਾਰਾ ਨੁਕਸਾਨ ਹੋਇਆ ਇਸ ਚੀਜ਼ ਨਾਲ।
ਹਾਂ, ਬਹੁਤ ਸਾਰਾ ਨੁਕਸਾਨ ਹੋਇਆ। ਮੈਂ ਕਹਿੰਦੀ ਆ ਜਿਹੜੇ ਤੁਸੀਂ ਮਗਰੋਂ ਰੌਲਾ ਪਾਉਂਦੇ ਹੋ ਵੀ ਅਸੀਂ ਪਤਾ ਨਹੀਂ ਕਰਾਇਆ, ਅੱਜ ਸਬੂਤ ਰੱਖਣ, ਇਹ ਸਬੂਤ ਤੁਸੀਂ ਪਹਿਲਾਂ ਇਕੱਠੇ ਕਰ ਲਿਆ ਕਰੋ ਨਾ ਵਿਆਹ ਤੋਂ ਬਾਅਦ ਚ ਜੋ ਲੜੀ ਜਾਂਦੇ ਹੋ ਵੀ ਆਹ ਸਬੂਤ ਲਿਆਓ, ਉਹ ਸਬੂਤ ਲਿਆਓ, ਪਹਿਲਾਂ ਸਬੂਤ ਕਿਉਂ ਨਹੀਂ ਲੱਭੇ ਜਾਂਦੇ?
ਹੂੰ ਪਹਿਲਾਂ ਹਾਂ ਹੂੰ
ਆਹੀ ਬੰਦੇ ਹੁੰਦੇ ਹੋ ਤੁਸੀਂ, ਠੀਕ ਹੈ, ਆਹੀ ਉਮਰਾਂ ਹੁੰਦੀਆਂ ਤੁਹਾਡੀਆਂ। ਕਿੰਨੀ ਕੁ ਦੋ ਸਾਲਾਂ ਦੀ ਗੱਲ ਹੋਊਗੀ, ਤਿੰਨਾਂ ਦੀ ਹੋਊਗੀ।
ਹੂੰ ਇੱਕ ਇੱਕ ਚੀਜ਼ ਠੰਡੀ ਹੁੰਦੀ ਆ ਭੈਣੇ, ਦੂਜੀ ਮੰਨ ਲਓ ਕੋਈ ਪਹਿਲਾਂ ਇੱਕ ਕੁੜੀ ਉੱਠਦੀ, ਉਹ ਕਹਿੰਦੀ ਆ ਜੀ ਮੈਂ ਇਹ ਮੁੰਡੇ ਨੇ ਮੇਰੇ ਨਾਲ ਇਹ ਕੀਤਾ ਐ ਕੀਤਾ, ਉਹ ਬੜਾ ਇੱਕ ਦੂਜੇ ਦੇ ਇੰਟਰਵਿਊ ਹੁੰਦੇ ਆ ਹਨਾ, ਹਰ ਥਾਂ ਜਾ ਕੇ ਬਹਿ ਜਾਂਦੀਆਂ, ਠੀਕ ਆ। ਉਹ ਫਿਰ ਉਹ ਤੋਂ ਬਾਅਦ ਹੋਰ ਅਗਲੀ ਆਉਂਦੀ ਆ, ਫਿਰ ਉਹ ਠੰਡੀ ਹੁੰਦੀ ਆ, ਫਿਰ ਫਿਰ ਨਵੀਂ ਅਗਲੀ ਆਉਂਦੀ ਆ, ਉਹ ਨਵੇਂ ਤੋਂ ਉਹ ਅਲੱਗ ਤੋਂ ਲਿਆਉਂਦੀ ਹੈ ਕਨਸੈਪਟ।
ਹਾਂ, ਕਨਸੈਪਟ ਵੱਖਰੇ ਵੱਖਰੇ ਆ ਇਹਨਾਂ ਦੇ, ਕੰਟਰੋਵਰਸੀ ਦੇ ਕਨਸੈਪਟ ਵੱਖਰੇ ਆ।
ਹਾਂ, ਵੱਖਰੇ ਵੱਖਰੇ, ਹਾਂ ਹਾਂ।
ਕੋਈ ਪਿਓ ਤੇ ਲਾ ਦਿੰਦੀ ਹੈ, ਕੋਈ ਪਿਓ ਨੂੰ ਮਾਰ ਦਿੰਦੀ ਹੈ, ਠੀਕ ਹੈ, ਕੋਈ ਸਹੁਰੇ ਤੇ ਲਾ ਦਿੰਦੀ ਹੈ, ਕੋਈ ਸੱਸ ਨਾਲ ਡਹਿ ਪੈਂਦੀ ਹੈ, ਹਨਾ, ਕੋਈ ਘਰੇ ਭਰਾ ਨਾਲ ਲੜ ਪੈਂਦੀ ਹੈ, ਕਿਸੇ ਨੇ ਭਰਾ ਮਾਰਤਾ ਹੁੰਦਾ, ਕੋਈ ਮਾਂ ਨਾਲ ਹੀ ਲੜੀ ਜਾਂਦੀ ਹੁੰਦੀ ਹੈ, ਸਕੀ ਮਾਂ ਨਾਲ ਹੀ, ਕੋਈ ਚਾਚੇ ਦੇ ਮੁੰਡੇ ਤੇ ਬਲੇਮ ਕਰੀ ਜਾਂਦੀ ਹੁੰਦੀ ਹੈ, ਮਾਮੇ ਦੇ ਮੁੰਡੇ ਤੇ ਕਰੀ ਜਾਂਦੀ ਹੁੰਦੀ ਹੈ, ਠੀਕ ਹੈ।
ਹੂੰ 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 ਹੂੰ
ਕਿਸੇ ਕਿਸੇ ਨੇ ਵੱਖੋ ਵੱਖਰੇ ਇਹਨਾਂ ਦੇ ਵੱਖਰੇ ਡਰਾਮੇ, ਕਿਸੇ ਨੇ ਤਨਖਾਹ ਦਾ ਰੌਲਾ ਪਾਈ ਬੈਠੀ ਹੁੰਦੀ ਹੈ, EMPLOYE ਬਣ ਕੇ ਉੱਥੇ ਸਿਆਪਾ ਛੇੜੀ ਬੈਠੀ ਹੁੰਦੀ ਹੈ।
ਹੂੰ
ਸੋ ਇਹਨਾਂ ਦੇ ਕਨਸੈਪਟ ਵੱਖਰੇ ਵੱਖਰੇ। ਮੈਂ ਨਹੀਂ ਕਹਿੰਦੀ ਮਾੜਾ ਨਹੀਂ ਹੁੰਦਾ, ਮਾੜਾ ਹੁੰਦਾ ਹੈ, ਲੋਕਾਂ ਨਾਲ ਹੁੰਦਾ ਵੀ ਹੈ।
ਹੁੰਦਾ।
ਤੇ ਜਿਨ੍ਹਾਂ ਨਾਲ ਮਾੜਾ ਹੁੰਦਾ ਨਾ, ਉਹ ਪਹਿਲਾਂ ਪੰਚਾਇਤਾਂ ਥਾਣਿਆਂ ਦੇ ਵਿੱਚ ਘੱਟੋ ਘੱਟ ਨਹੀਂ ਬਾਹਲਾ ਤਾਂ ਦੋ ਸਾਲ ਤਾਂ ਬਈ ਜਿਹੜੇ ਆ ਗੋਡੇ ਰੇੜਦੇ ਆ, ਠੀਕ ਹੈ।
ਹੂੰ
ਉਦੋਂ ਬਾਅਦ ਚ ਜਾ ਕੇ ਉਹ ਸੋਚਦੇ ਆ ਵੀ ਹੁਣ ਤਾਂ ਮੀਡੀਆ ਹੀ ਰਹਿ ਗਿਆ, ਚਲੋ ਹੁਣ ਨਹੀਂ ਪੈਸੇ ਮਿਲਣੇ ਨਾ ਮਿਲਣ, ਪਰ ਹੁਣ ਜਲੂਸ ਤੇ ਕੱਢ ਲਈਏ।
ਹੂੰ
ਹੁਣ ਲੋਕ ਵੀਡੀਓ ਪਹਿਲਾਂ ਪਾਉਂਦੇ ਆ, ਲੜਦੇ ਮਗਰੋਂ ਆ, ਲੜਦੇ ਮਗਰੋਂ ਆ, ਵੀਡੀਓ ਪਹਿਲਾਂ ਵੀਡੀਓ ਪੈਂਦੀ ਹੈ।
ਹੂੰ ਹੂੰ ਪਹਿਲਾਂ ਵੀਡੀਓ, ਹਾਂ। ਹੂੰ
ਤੇ ਆਹੀ ਸਾਰੇ ਸਿਆਪੇ ਹੁਣ ਸਾਡੇ ਨਾ, ਮਤਲਬ ਹੁਣ ਕਈ ਦਿਨਾਂ ਤੋਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਈਵਨ ਮੈਂ ਕਈ ਲੋਕਾਂ ਨੂੰ ਵੀ ਨਾਰਮਲ ਵੀ ਮਿਲਦੀ ਆ, ਉਹ ਪਤਾ ਕੀ ਕਹਿੰਦੇ ਆ, ਕੁੜੀ ਲਵੇ ਕੋਰੀ ਅਨਪੜ੍ਹ,
ਹੂੰ ਹੂੰ ਹੂੰ
ਅਨਪੜ੍ਹ ਕੁੜੀ ਲਵੇ, ਘਰ ਦੇ ਕੰਮ ਕਰਨ ਵਾਲੀ ਲਵੇ, ਦਸ ਪੜ੍ਹੀ ਲੈ ਲਓ, ਬਾਰਾਂ ਪੜ੍ਹੀ ਲੈ ਲਓ, ਬਸ ਮਾੜਾ ਮੋਟਾ ਸਾਈਨ ਕਰਨੇ ਜਾਣਦੀ ਹੋਵੇ, ਮੋਬਾਈਲ ਤਾਂ ਉਹਦੇ ਕੋਲ ਹੋਵੇ ਨਾ ਬਟਨਾਂ ਵਾਲਾ ਵੀ।
ਆਪਣੇ ਬਜ਼ੁਰਗ ਕਹਿੰਦੇ ਨੇ ਚੰਮ ਤੇ ਨਾ ਡੁੱਲੋ, ਉਹ ਗੱਲ ਹੁਣ ਸਾਹਮਣੇ ਆਈ ਜਾਂਦੀ ਹੈ ਨਾ।
ਹਾਂ, ਆਈ ਜਾਂਦੀਆਂ ਨੇ ਬੜੀ ਸਪੀਡ ਨਾਲ ਬਈ, ਰੰਗ 'ਚ ਥੋੜੀ ਪਾ ਕੇ ਖਾਣਾ।
ਹੂੰ, ਬੜੀ ਸਪੀਡ ਨਾਲ। ਹੂੰ ਹੂੰ
ਤੇ ਪਰ ਮੁੰਡੇ ਪਿੱਛੇ ਜੇ ਨਾ ਇਦੂ ਇਦੂ ਦਸ ਕੁ ਸਾਲ ਤੋਂ ਮੁੰਡਿਆਂ ਦਾ ਟ੍ਰੈਂਡ ਜਿਹਾ ਬਣ ਗਿਆ ਸੀ ਵੀ ਕੁੜੀ ਸੋਹਣੀ ਹੋਵੇ, ਕੁੜੀ ਸੋਹਣੀ ਹੋਵੇ।
ਹੂੰ
ਹੁਣ ਸਾਰੇ ਮੁੰਡੇ ਵੀ ਕਹਿਣ ਲੱਗ ਗਏ ਵੀ ਭਲਾਂ ਦੀ ਪੁੱਠੇ ਤਵੇ ਵਰਗੀ ਹੋਵੇ, ਜਿੰਨੀ ਮਰਜ਼ੀ ਕਾਲੀ ਹੋਵੇ ਚੱਲੂਗੀ, ਹਨਾ, ਪਰ ਘਰ ਵਸਾਉਣ ਵਾਲੀ ਹੋਵੇ, ਰਹਿਣ ਵਾਲੀ ਹੋਵੇ, ਵਸਣ ਵਾਲੀ ਹੋਵੇ।
ਹੂੰ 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 ਵਸਾਉਣ ਰਹਿਣ ਵਾਲੀ ਹੋਵੇ। ਹਾਂ।
ਲੋਕਾਂ ਨੂੰ ਇੰਨਾ ਡਰ ਪਿਆ ਪਿਆ। ਪਹਿਲਾਂ ਨਾ ਕੁੜੀ ਘਰ ਤੋਂ ਬਾਹਰ ਪੈਰ ਰੱਖਦੀ ਤੇ ਮਾਪੇ ਡੱਕਦੇ ਕਿ ਕੁੜੀਏ ਬਾਹਰ ਨਾ ਜਾ, ਠੀਕ ਹੈ, ਖਤਰਾ ਆ।
ਹੂੰ ਹੂੰ
ਹੁਣ ਮੁੰਡਿਆਂ ਨੂੰ ਡੱਕਦੀਆਂ ਮਾਵਾਂ ਕਿ ਰਹਿਣ ਦੇ ਭਰਾਵਾ, ਹੋਰ ਨਾ ਕੋਈ ਚੰਦ ਚੜਾ ਦੀ।
ਹੂੰ ਚੰਦ ਹੁਣ ਤੁਸੀਂ ਚੰਡੀਗੜ੍ਹ ਕਿਹੜੇ ਸੈਕਟਰ 'ਚ ਹੈ ਕਲੱਬ, ਤੇ ਰਾਤ ਦੇ ਦੋ ਵਜੇ ਚਾਰ ਵਜੇ ਕੁੜੀਆਂ ਉੱਥੇ ਵੀ ਫਿਰਦੀਆਂ ਹੁੰਦੀਆਂ ਨੇ, ਤੇ ਕੁੜੀਆਂ ਜਿਵੇਂ ਕਹਿੰਦੇ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਵੀ ਨਹੀਂ ਰਹੀਆਂ, ਪੈਗ ਸ਼ੈਗ ਵੀ ਚੱਲਦਾ ਸੋ ਦੇਖਿਆ ਨਾ।
ਚੱਲਦਾ ਸ਼ਰੇਆਮ ਨਸ਼ਾ ਚੱਲਦਾ, ਪੈਗ ਸ਼ੈਗ ਵੀ ਚੱਲਦਾ, ਤੇ ਫਿਰ ਅਸੀਂ ਕਿਵੇਂ ਮੁਨਕਰ ਹੋ ਜਾਈਏ ਇਹਨਾਂ ਗੱਲਾਂ ਤੋਂ?
ਹੂੰ ਹੂੰ
ਹੁਣ ਜਾਂ ਤਾਂ ਐਂ ਕਹਿ ਦੋ ਵੀ ਤੁਸੀਂ ਅੰਨੇ ਹੋ।
ਬਹੁਤ ਕੁੜੀਆਂ ਆਪਣੇ ਇੱਧਰ ਵੀ ਚਿੱਟੇ ਤੋਂ ਪੀੜਤ, ਉਹਨਾਂ ਨੂੰ ਉਹਨਾਂ ਨੂੰ ਆਈ ਜਾਂਦਾ ਚਿੱਟੇ ਤੋਂ ਵੀ ਪੀੜਤ ਕੁੜੀ।
ਹਾਂ, ਪੀੜ ਤੋਂ ਹੋ ਹੀ ਜਾਂਦੀ ਆ। ਅੱਗੇ ਨਾ ਮੈਂ ਤੁਹਾਨੂੰ ਦੱਸਦੀ ਆ, ਮੰਨ ਲਓ ਸਾਨੂੰ ਸਾਰਿਆਂ ਨੂੰ ਹੀ, ਪਹਿਲਾਂ ਵਿੱਚ ਮੈਂ ਹੀ ਆ, ਹਨਾ, ਮੈਨੂੰ ਮੇਰੇ ਪਿਤਾ ਨੇ ਕਿਤਾਬਾਂ ਫੜਾਈਆਂ ਵੀ ਤੂੰ ਪੜ੍ਹ, ਤੂੰ ਜਾ, ਹਨਾ।
ਹੂੰ ਹਾਂਜੀ।
ਹਰੇਕ ਹਰੇਕ ਬਾਪ ਆਪਦੀ ਧੀ ਨੂੰ ਕਿਤਾਬਾਂ ਫੜਾਉਂਦਾ, ਵਿਦੇਸ਼ ਭੇਜ ਰਿਹਾ, ਹਨਾ।
ਹੂੰ ਹੂੰ
ਉਹ ਕੁੜੀ ਜਦੋਂ ਨਾ ਘਰ ਤੋਂ ਬਾਹਰ ਪੈਰ ਰੱਖਦੀ ਹੈ, ਸਕੂਲ 'ਚ ਰੱਖਦੀ ਹੈ, ਕਾਲਜ 'ਚ ਰੱਖਦੀ ਹੈ, ਉਹ ਦੱਸ ਦੇ ਕਿ ਡੈਡੀ ਮੈਂ ਬਾਹਰ ਦੇ ਸਿਚੁਏਸ਼ਨ ਦੇ ਹਿਸਾਬ ਨਾਲ ਲੋਟ ਨਹੀਂ ਆਉਣਾ ਮੇਰਾ, ਮੈਂ ਲੜ ਨਹੀਂ ਸਕਦੀ, ਕਹਿ ਦੇ।
ਹੂੰ ਹਾਂ, ਨਹੀਂ ਮੇਰਾ, ਹਾਂ,
ਉਹ ਕੋਈ ਪਿਓ ਭਰਾ ਨਹੀਂ ਹੋਊਗਾ ਜਿਹੜਾ ਆਖੂਗਾ ਨਹੀਂ ਤੂੰ ਸਰਕਾਰੀ ਨੌਕਰੀ ਤੇ ਲੱਗ, ਨਹੀਂ ਨਹੀਂ ਤੂੰ ਬਾਹਰ ਜਾ, ਸਾਨੂੰ ਪੈਸਾ ਕਮਾ ਕੇ ਦੇ।
ਧੱਕਾ ਧੱਕਾ ਨਹੀਂ ਕਰਦਾ। ਹਾਂ। ਹੂੰ ਰਹਿ ਸ਼ਹਿਰ 'ਚ।
ਜੇ ਤੁਸੀਂ ਇੱਕ ਵਾਰ ਕਹਿ ਦੋ ਨਾ ਵੀ ਮੈਂ ਨੁਕਸਾਨ ਕਰਾ ਲੂੰਗੀ, ਮੈਂ ਕੁਛ ਗਵਾ ਕੇ ਆ ਜਾਊਂਗੀ, ਜਾਂ ਬਾਹਰ ਜਾਨਵਰ ਫਿਰਦੇ ਆ ਤੇ ਮੇਰੀ ਇੱਜ਼ਤ ਨੂੰ ਖਤਰਾ ਹੈ, ਭੇੜੀਏ ਫਿਰਦੇ ਆ, ਮੇਰੀ ਇੱਜ਼ਤ ਨੂੰ ਖਤਰਾ ਹੈ, ਕਿਹੜਾ ਪਿਓ ਆ ਜਿਹੜਾ ਆਪਦੀ ਧੀ ਨੂੰ ਬਾਹਰ ਭੇਜ ਦੂਗਾ?
ਹਾਂ। ਹੂੰ ਹਾਂ, ਭੇੜੀਏ ਭੇੜੀਏ, ਹਾਂ।
ਕਿਹੜਾ ਭਰਾ ਆ ਆਪਦੀ ਭੈਣ ਨੂੰ ਬਾਹਰ ਭੇਜ ਦੂਗਾ? ਤੁਸੀਂ ਦੱਸਣਾ ਤੇ ਤੁਸੀਂ ਆ ਨਾ। ਬਾਅਦ ਚ ਤੁਸੀਂ ਮੀਡੀਆ ਤੇ ਬੈਠ ਬੈਠ ਕੇ ਕਹਿੰਦੇ ਹੋ ਵੀ ਸਾਡੇ ਨਾਲ ਉੱਥੇ ਆਏ ਹੋ ਗਿਆ, ਤੁਹਾਨੂੰ ਕਦੇ ਵਾਈਬ ਨਹੀਂ ਆਈ।
ਮੇ- ਮੇਰੇ ਨਾਲ ਕੋਈ ਮਾੜਾ ਹੋਣਾ ਹੋਵੇ, ਮੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ।
ਪਤਾ ਲੱਗ ਗਿਆ ਬਿਲਕੁਲ।
ਵਾਈਬ ਆਉਂਦੀ ਹੈ, ਹਰੇਕ ਬੰਦੇ ਨੂੰ ਆਉਂਦੀ ਹੈ।
ਹੂੰ, ਆਉਂਦੀ ਹੈ ਜੇ
ਸੌ ਚੋਂ ਇੱਕ ਕੇਸ ਹੁੰਦਾ ਜਿਹੜਾ ਅਚਨਚੇਤ ਜਿਹੜੇ ਤੇ ਅਟੈਕ ਹੋ ਜੇ, ਪਰ ਅਦਰਵਾਈਜ਼ ਛੇਤੀ ਨਹੀਂ ਹੁੰਦਾ ਹੁੰਦਾ ਅਟੈਕ, ਹਮੇਸ਼ਾ ਵਾਈਬ ਆਉਂਦੀ ਹੁੰਦੀ ਹੈ।
ਵਾਪਰ ਜੇ। ਹੂੰ ਹੂੰ ਹੂੰ। ਪਰਮਾਤਮਾ ਨੇ ਖਾਸ ਕਰਕੇ ਕਹਿੰਦੇ ਲੇਡੀਜ਼ ਨੂੰ ਇਹ ਚੀਜ਼ ਸ਼ਕਤੀ ਬਖਸ਼ੀ ਆ, ਕੋਈ ਬੰਦਾ ਉਹਦੇ ਕੰਨੀ ਝਾਕਦਾ ਨਾ, ਉਹਨੂੰ ਪਤਾ ਲੱਗਦਾ ਵੀ ਇਹ ਕਿਹੜੀ ਇਹਦੀ ਟੈਨਸ਼ਨ।
ਕਿਹੜੀ ਨਜ਼ਰ ਨਾਲ ਵੇਖ ਰਿਹਾ ਲੱਗਦਾ ਪਤਾ ਗੱਲ ਤੇ ਗੱਲ ਨੁਕਸਾਨ ਕਰੂਗਾ, ਪਰ ਦੱਸਣੋਂ ਹਟ ਗਈਆਂ ਨਾ।
ਹਾਂ ਹਾਂ ਹਾਂ, ਜਾਂ ਇਹ ਅੱਜ ਨਹੀਂ ਤਾਂ ਕੱਲ ਮੈਨੂੰ ਕਦੇ ਨਾ ਕਦੇ ਮੇਰਾ ਨੁਕਸਾਨ ਕਰੂ। ਹਾਂ। ਹੂੰ
ਹੁਣ ਇਹਨਾਂ ਨੇ ਕੀ ਕਰਨਾ ਹੈਗੀਆਂ ਇਹ ਬਾਹਲੀਆਂ ਨਹੀਂ, ਕੋਈ ਪੰਦਰਾਂ ਕੁ ਕੁੜੀਆਂ ਇਹ ਟੋਟਲ ਜਿਹੜੀਆਂ ਬਾਹਲੀਆਂ ਵਾਇਰਲ ਆ।
ਹੂੰ
ਪੰਦਰਾਂ ਕੁ ਕੁੜੀਆਂ ਨਾ ਕੁੜੀਆਂ ਦੀ ਆਜ਼ਾਦੀ ਖੋਹਣ ਦੇ ਵਾਸਤੇ ਐ ਨਾ ਮਤਲਬ ਲੱਕ ਨਾਲ ਬੰਨੀ ਬੈਠੀਆਂ ਨੇ, ਠੀਕ ਹੈ, ਚੁੰਨੀਆਂ, ਵੀ ਕਦੋਂ ਇਹਨਾਂ ਦੀ ਆਜ਼ਾਦੀ ਖੋਈ ਜਾਵੇ, ਕਦੋਂ, ਕਿਉਂਕਿ ਜਦੋਂ ਆਹ ਚੀਜ਼ਾਂ ਹੋਣਗੀਆਂ।
ਹਾਂ। ਹੂੰ। ਕਿੰਨੀਆਂ ਕਿੰਨੀਆਂ ਕੁੜੀਆਂ ਲੋਕ ਕਹਿੰਦੇ ਹੋਣਗੇ ਭਰਾ ਪਿਓ ਵੀ ਉਹਨਾਂ ਕੰਨੀ ਦੇਖ ਕੇ ਵੀ ਸ਼ਹਿਰ ਨਹੀਂ ਰਹਿਣਾ ਜਾਂ ਪੜ੍ਹਨਾ ਨਹੀਂ, ਅੱਗੇ ਬਹੁਤ ਆ, ਜਿਹੜੇ ਸਹੀ ਵੀ ਆ ਉਹਨਾਂ ਨੂੰ ਵੀ।
ਹਾਂ, ਉਹਨਾਂ ਨੂੰ ਵੀ ਕਹਿਣਗੇ ਨਾ, ਪਰ ਉਹਨਾਂ ਦੇ ਤਾਂ ਵਿਚਾਰੀਆਂ ਦੇ ਜਿੰਦਰੇ ਵੱਜ ਗਏ ਨਾ।
ਹਾਂ।
ਤੁਸੀਂ ਕਿਸੇ ਨੂੰ ਹਨਾ ਵੀ ਕਿਸੇ ਨੇ ਦਰਖਤ ਬਣਨਾ ਸੀ, ਪਹਿਲਾਂ ਹੀ ਤੁਸੀਂ ਉਹਦੀਆਂ ਜੜਾਂ ਵੱਢਤੀਆਂ।
ਹੂੰ। ਵੜਤੀਆਂ।
ਕਿਉਂ ਵੱਢੀਆਂ ਬਈ? ਤੁਹਾਨੂੰ ਕਿਹਨੇ ਹੱਕ ਦਿੱਤਾ? ਤੁਹਾਨੂੰ ਕਿਹਨੇ?
ਹੂੰ
ਡਰਾਮੇ ਇਹਨਾਂ ਕੋਲ ਇੰਨੇ ਆ, ਇੰਨੇ ਡਰਾਮੇ ਆ, ਇਹਨਾਂ ਨੂੰ ਕੁਛ ਪੁੱਛ ਲਓ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀਆਂ, ਐਡੀਆਂ ਚਤਰ ਇਹ ਸਾਰੀਆਂ, ਇਹ ਜਿੰਨੀਆਂ ਰੰਗ ਬਰੰਗੇ ਜਿਹੇ ਵਾਲਾਂ ਵਾਲੀਆਂ
ਹੂੰ। ਜਿਹੜੀ ਇਹ ਜਿਹੜੀ ਇਹ ਫੇਮ ਵਾਸਤੇ ਢਕਵੰਜ ਕਰੂ, ਉਹ ਪੂਰੀ ਚਾਤਰੀ ਕਰੂ। ਜਿਹੜੀ ਕਿਨੇ ਘਰੇ ਰੋਟੀਆਂ ਪਕਾਉਣੀਆਂ, ਉਹ ਇਹੋ ਜਿਹਾ ਪੰਗਾ ਤੇ ਉਹ ਉਹਨੂੰ ਤਾਂ ਮਤਲਬ ਹੀ ਨਹੀਂ।
ਆ। ਜਿੰਨੇ ਇੱਕ ਨਾ ਕਮਲੇ ਜਿਹੇ ਬਣੇ ਹੋਏ ਆ ਚਾਰ ਪੰਜ ਹੋਰ ਵੀ ਮੈਂ ਦੱਸਦੀ ਹਾਂ, ਪੰਦਰਾਂ ਤਾਂ ਇਹ ਹੋਊਗੀਆਂ ਜਿਹੜੀਆਂ ਪੂਰੀਆਂ ਚਤਰ ਆ ਤੇ ਦਿਸਣ ਚ ਵੀ ਆਏ ਚੱਕਮੀਆਂ ਜਨਾਨੀਆਂ ਜਿਹੜੀਆਂ ਪੂਰੀਆਂ ਉਹ ਹੋਊਗੀਆਂ, ਤੇ ਕੁਛ ਕੁ ਕਮਲੇ ਬਣੇ ਹੋਏ ਆ ਜਾਣ ਕੇ ਕਮਲੇ ਜੇ ਬਣਦੇ ਆ ਨਾ ਵੀ ਅਸੀਂ ਤਾਂ ਭੋਲੇ ਬਾਲੇ ਆ, ਸਾਨੂੰ ਦੁਨੀਆਦਾਰੀ ਦੀ ਸੋਝੀ ਨਹੀਂ।
ਹੂੰ ਜੀ। ਕੀ ਮਤਲਬ? ਹਾਂ।
ਜਿੰਨੀਆਂ ਵਹਿਬਤਾਂ ਇਹਨਾਂ 'ਚ ਆ ਬਈ, ਉਨੀਆਂ ਮੈਂ ਕਹਿੰਦੀ ਆ ਕਿਸੇ ਨਾਰਮਲ ਬੰਦੇ 'ਚ ਵੀ ਨਹੀਂ ਹੈਗੀਆਂ।
ਅੱਛਾ।
ਹਾਂ, ਡਰਾਮੇ ਕਰਦੇ ਆ ਵੀ ਅਸੀਂ ਕਮਲੇ ਆ, ਸਿੱਧਰੇ ਆ, ਸਿੱਧੇ ਆ, ਰੱਬ ਦੇ ਬੰਦੇ ਆ, ਸਾਨੂੰ ਤਾਂ ਪਤਾ ਨਹੀਂ ਦੁਨੀਆਦਾਰੀ ਦਾ, ਕਿਵੇਂ ਅਸੀਂ ਮਸ਼ਹੂਰ ਹੋ ਗਏ।
ਹਾਂ ਹਾਂ।
ਸਭ ਡਰਾਮੇ ਆ, ਇਹਨਾਂ ਨੂੰ ਕੱਲੀ ਕੱਲੀ ਗੱਲ ਪਤਾ, ਇਹਨਾਂ ਨੂੰ ਕੁਛ ਪੁੱਛ ਲਓ ਪੇਜ ਬਾਰੇ, ਇਹਨਾਂ ਨੂੰ ਨਾ ਆਫ the camera ਪੁੱਛਿਓ ਤੇ ਦੱਸਿਓ ਨਾ, ਇਹਨਾਂ ਤੇ ਲਾਇਓ ਹਾਈਡ ਕੈਮਰਾ, ਕੱਲੇ ਕੱਲੇ ਦਾ ਪ੍ਰੂਫ ਆ ਜਾਊਗਾ ਸਾਹਮਣੇ।
ਹੂੰ।
ਇਹਨਾਂ ਨੂੰ ਫੋਨ ਕਰਕੇ ਦੇਖਿਓ। ਹਾਂ ਹਾਂ, ਬੜੇ ਬੜੇ ਗੰਦੇ ਆ ਇਹ ਸਾਰੇ।
ਸਹੀ ਆ ਗਏ ਮੇਰੇ ਧਿਆਨ 'ਚ, ਸਹੀ ਆ।
ਇਹਨਾਂ ਨੇ ਲੋਕ ਐਡੇ ਕਮਲੇ ਕਿਉਂ ਹੋਏ ਪਏ ਆ ਵੀ ਪਛਾਣਦੇ ਨਹੀਂ ਆ।
ਹੂੰ
ਪੱਚੀ ਪਰਸੈਂਟ ਲੋਕ ਇਹੋ ਜਿਹੇ ਹੋ ਗਏ ਆ ਤੇ ਬਸ ਕੋਈ ਟਾਈਮ ਹੀ ਜਾਂਦਾ। ਮੈਂ ਤੁਹਾਨੂੰ ਦੱਸਿਆ ਵੀ ਬਈ ਜਦੋਂ ਡਿਮਾਂਡ ਹੀ ਮੁੱਕ ਗਈ ਵੀ ਅਸੀਂ ਪੜ੍ਹੀ ਲਿਖੀ ਕੁੜੀ ਲੈਣੀ ਆ, ਸਮਝਦਾਰ ਕੁੜੀ ਲੈਣੀ ਆ ਤੇ ਪੈਰਾਂ ਤੇ ਸਟੈਂਡ ਕੁੜੀ ਲੈਣੀ ਆ, ਜੌਬ ਵਾਲੀ ਕੁੜੀ ਲੈਣੀ ਆ, ਜਦੋਂ ਡਿਮਾਂਡ ਹੀ ਮੁੱਕ ਗਈ ਲੋਕਾਂ ਦੀ ਤੇ ਫਿਰ ਲੋਕ ਕੁੜੀਆਂ ਪੜ੍ਹਾਉਣੋਂ ਵੀ ਹਟ ਜਾਣਗੇ ਨਾ, ਹਟ ਜਾਣਗੇ ਨਾ।
ਹੂੰ। ਹਟ ਜਾਣਗੇ।
ਗਈ ਗਈ ਨਾ ਪੁਰਾਣੀ ਪੀੜ੍ਹੀ ਦੇ ਵਿੱਚ ਪੁੱਠੀ, ਆਪ ਤੇ ਇਹਨਾਂ ਨੇ ਮਰ ਜਾਣਾ,
ਜਿਵੇਂ ਆਪਣੇ ਬਜ਼ੁਰਗ ਕਹਿੰਦੇ ਇੱਕ ਮੱਝ ਲਿਬੜੀ ਸਾਰਿਆਂ ਨੂੰ ਕਹਿੰਦੇ ਲਵੇੜ ਦਿੰਦੀ।
ਲਵੇੜ ਦਿੰਦੀ ਆ ਲਿਜਾ ਕੇ ਸਾਨੂੰ, ਫੇਰ ਉਹਨਾਂ ਨੇ ਪੁੱਠਾ ਉੱਥੇ ਹੀ ਮਰਦ ਦੇ ਪੈਰਾਂ ਦੀ ਜੁੱਤੀ ਬਣਾ ਕੇ ਛੱਡ ਦੇਣਾ।
ਹਾਂ। ਹੂੰ
ਫਿਰ ਮੈਨੂੰ ਤਾਂ ਇਹਨਾਂ ਤੇ ਗੁੱਸਾ ਆਉਂਦਾ, ਫਿਰ ਇਹ ਆਖ ਦਿੰਦੀਆਂ ਤੂੰ ਫੇਮ ਮਾਰੀ ਬੋਲਦੀ ਆਂ, ਤੂੰ ਫਲਾਨੇ ਮਾਰੀ ਬੋਲਦੀ ਆਂ, ਧੌਂਕੇ ਮਾਰੀ ਬੋਲਦੀ ਆਂ, ਹਨਾ।
ਹੂੰ।
ਤੁਸੀਂ ਕਾਹਦੇ ਮਾਰੀਆਂ ਬੋਲੋ ਬੋਲਦੀਆਂ, ਪਹਿਲਾਂ ਉਹ ਦੱਸ ਦਿਓ।
ਇੱਕ ਗੱਲ ਦੱਸੋ ਭੈਣੇ, ਤੁਸੀਂ ਮੋਹਾਲੀ ਰਹਿੰਦੇ ਰਹੇ, ਉੱਥੇ ਜੋ ਵੀ ਦੇਖਦੇ ਸੀ, ਕਿੱਦਾਂ ਦਾ ਮਾਹੌਲ ਸੀ, ਕੀ ਸਿਸਟਮ ਸੀ, ਫਿਰ ਸਾਰਾ ਆਪਦੇ ਮਾਂ ਪਿਓ ਨੂੰ ਦੱਸ ਦਿੰਦੇ ਸੀ ਵੀ ਆਹ ਸ-
ਹਾਂ, ਮੇਰੀ ਅੱਜ ਵੀ ਆਦਤ ਆ, ਅਸੀਂ ਨਾ ਸਾਡਾ ਇੱਕ ਟਾਈਮ ਹੈ ਛੇ ਤੋਂ ਸੱਤ ਸਵੇਰੇ ਅਸੀਂ ਬੈਠਦੇ ਹਾਂ ਪਿਓ ਧੀ, ਇੱਕ ਘੰਟਾ ਇਕੱਠੇ ਬੈਠਦੇ ਹਾਂ।
ਹੂੰ ਹੂੰ ਇੱਕ ਘੰਟਾ ਹੂੰ ਹੂੰ ਚਾਹੀਦਾ, ਬਹੁਤ ਫੈਮਿਲੀ ਬੈਠਦੀਆਂ ਵੀ ਨਹੀਂ ਵੀ।
ਮੈਨੂੰ ਲੱਗਦਾ ਹਰੇਕ ਨੂੰ ਬੈਠਣਾ ਚਾਹੀਦਾ ਆਪਦੇ ਬੱਚਿਆਂ ਦੇ ਨਾਲ। ਹਾਂ, ਤੇ ਅਸੀਂ ਉਦੋਂ ਦੂਜੀ ਵਾਰ ਦੀ ਚਾਹ ਪੀਣੀ ਹੁੰਦੀ ਹੈ ਤੇ ਅਸੀਂ ਉਦੋਂ ਡਿਸਕਸ ਕਰਦੇ ਹਾਂ ਸਾਰੇ ਦਿਨ ਦੀਆਂ ਗੱਲਾਂ, ਹਨਾ, ਵੀ ਅੱਜ ਕੀ ਕਰਨਾ ਹੈ ਜਾਂ ਅੱਜ ਅਸੀਂ ਕਿੱਥੇ ਜਾਣਾ ਹੈ।
ਹਾਂ। ਹੂੰ ਹੂੰ ਹੂੰ
ਹੁਣ ਚਾਹਾਂ ਤੇ ਮੈਂ, ਮੇਰੇ ਕੋਲ ਉਹ ਪੋਜੀਸ਼ਨ ਹੈਗੀ ਆ, ਗੱਡੀ ਚੱਕਾਂ ਤੇ ਮੈਂ ਵੀ ਜਾਵੜਾਂ, ਪਰ ਇੱਕ ਪਰਮਿਸ਼ਨ ਦੀ ਹੁੰਦੀ ਹੈ ਨਾ ਕਿ ਡੈਡੀ ਅੱਜ ਅਸੀਂ ਇਸ ਜਗ੍ਹਾ ਚੱਲੇ ਆ, ਇੰਨੇ ਵਜੇ ਆ ਜਾਂਗੇ।
ਹੂੰ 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 ਆ ਜਾਂਗੇ। ਹਾਂ।
ਇੱਕ ਸੰਸਕਾਰ ਹੀ ਆ, ਤੇ ਕਿਤੇ ਗੋਲੀ ਤੇ ਵੱਜਣ ਨਹੀਂ ਲੱਗੀ।
ਹੂੰ ਬਿਲਕੁਲ, ਸਤਿਕਾਰ ਆ ਉਹਨਾਂ ਦਾ। ਹਾਂ।
ਹਾਂ, ਸਤਿਕਾਰ ਆ। ਇਹ ਥੋੜੀ ਆ ਮੈਂ ਚਾਬੀ ਚੱਕੀ ਤੇ ਘੁਮਾਈ ਗੱਡੀ ਤੇ ਤੁਰ ਪਈ, ਐਂ ਥੋੜੀ ਹੋਊਗਾ।
ਹੂੰ ਤੁਰ ਪਏ। ਹੂੰ ਬਿਲਕੁਲ,
ਸਤਿਕਾਰ ਦੀ ਗੱਲ ਹੁੰਦੀ ਆ, ਬੰਦੇ ਨੂੰ ਵੀ ਲੱਗਦਾ ਕਿ ਸਾਡਾ ਬੱਚਾ ਸਾਨੂੰ ਦੱਸ ਕੇ ਗਿਆ।
ਬੇਸ਼ੱਕ ਉਹ ਇੱਕ ਕੱਚਾ ਹੀ ਧਾਗੇ ਨਾਲ ਬੰਨੀ ਵਾਲੀ ਗੱਲ ਆ।
ਹਾਂ, ਅਸੀਂ ਬੈ ਮੈਂ ਜਦੋਂ ਚੰਡੀਗੜ੍ਹ ਰਹਿੰਦੀ ਸੀ ਨਾ, ਮੈਂ ਉਦੋਂ ਵੀ ਛੇ ਤੋਂ ਸੱਤ ਵਜੇ ਡੈਡੀ ਨੂੰ ਫੋਨ ਕਰਨਾ, ਅਸੀਂ ਰੋਜ਼ ਇੱਕ ਘੰਟਾ ਗੱਲ ਕਰਨੀ, ਨਾਲੇ ਮੈਂ ਉਸ ਇੱਕ ਘੰਟੇ ਦੇ ਵਿੱਚ ਆਪਦਾ ਰੋਟੀ ਟੁੱਕ ਕਰਨਾ ਉੱਥੇ
ਹਾਂ। ਹੂੰ ਮੈਨੂੰ ਲੱਗਦਾ ਭੈਣੇ ਐ ਸਾਰੀਆਂ ਕੁੜੀਆਂ ਨਾ ਬੇਸ਼ੱਕ ਉਹ ਪਹਿਲਾਂ ਸਹੀ ਹੁੰਦੀਆਂ, ਉਹ ਦੱਸਦੀਆਂ ਨਹੀਂ ਘਰੇ, ਫਿਰ ਉਹ ਜਿਵੇਂ ਕਹਿੰਦੇ ਉਵੇਂ ਉਵੇਂ ਹੀ ਉਸ ਬਹਿਣ 'ਚ ਬਹਿ ਜਾਂਦੀਆਂ। ਜੇ ਘਰੇ ਦੱਸਣ, ਡਿਸਕਸ਼ਨ ਹੋਵੇ, ਬਾਪੂ ਆਖੇ ਹਾਂ ਵੀ ਇਹ ਮਾੜਾ ਪੁੱਤ, ਦੇਖੀ ਇਹਨਾਂ ਨਾਲ ਨਹੀਂ ਰਲਣਾ, ਐਦਾਂ ਨਹੀਂ ਕਰਨਾ।
ਹੋਵੇ ਤੇ ਉਹ ਸਮਝਾਉਣਾ। ਹਾਂ, ਸਮਝਾਉਣਾ, ਹਾਂ, ਨਾਲ ਨਾ। ਹਾਲਾਂਕਿ ਮੇਰੇ ਡੈਡੀ ਬਹੁਤੇ ਪੜ੍ਹੇ ਲਿਖੇ ਨਹੀਂ, ਤਿੰਨ ਚਾਰ ਜਮਾਤਾਂ ਹੀ ਪੜ੍ਹੇ ਆ, ਪਰ ਉਹਨਾਂ ਦੀ ਸੋਚ ਪੀ ਐਚ ਡੀ ਤੋਂ ਵੀ ਤਾਂ ਆ।
ਹਾਂ। ਹੂੰ
ਮੈਂ ਵੀ ਚੱਲ ਪਿਆ ਭਰਾਵਾ, ਜੇ ਕੋਈ ਪੈਸੇ ਨਾ ਦੇਵੇ, ਫਲਾਨੀ ਨੇ ਮੇਰੇ ਇੰਨੇ ਲੱਖ ਰੁਪਏ ਖਾ ਲਏ, ਉਦੋਂ ਤੂੰ ਅੰਨਾ ਸੀ ਜਦੋਂ ਖਵਾਉਂਦਾ ਸੀ?
ਹੂੰ ਸਹੀ ਆ, ਸਹੀ ਆ।
ਅੰਨਾ ਸੀ ਤੂੰ, ਤੈਨੂੰ ਦਿਸਦਾ ਨਹੀਂ ਸੀ? ਠੀਕ ਹੈ, ਅੱਠ ਲੱਖ ਖਾ ਗਈ, ਦਸ ਲੱਖ ਖਾ ਗਈ, ਮਗਰੋਂ ਤੁਸੀਂ ਪਿੱਟੀ ਜਾਂਦੇ ਹੁੰਦੇ ਹੋ। ਪਹਿਲਾਂ ਖਵਾਉਣੇ ਕਿਉਂ ਆ ਜੋ ਤੁਹਾਡੀ ਔਕਾਤ ਨਹੀਂ ਹੈਗੀ?
ਹੂੰ
ਨਾ ਖਵਾਇਆ ਕਰੋ। ਫਿਰ ਜਦੋਂ ਉਹ ਇੱਕ ਵਾਰ ਬੰਦਾ ਪਾਉਂਦਾ, ਕੋਈ ਪੰਜ ਹਜ਼ਾਰ ਪਾਉਂਦਾ, ਕੋਈ ਦੋ ਹਜ਼ਾਰ, ਹਜ਼ਾਰ ਪਾਉਂਦਾ, ਇੰਨੇ ਕੁ ਜੀ ਬੰਦਾ ਬੰਦਾ ਪੰਜ ਸੌ 'ਚ ਪਰਖਿਆ ਜਾਂਦਾ, ਪੰਜ ਸੌ ਰੁਪਏ 'ਚ ਪਰਖਿਆ ਜਾਂਦਾ, ਤੇ ਇਹ ਲੱਖ ਰੁਪਈਆ ਖਵਾ ਦਿੰਦੇ ਆ ਬੁੱਝੜੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਪੈਸੇ ਖਾ ਕੇ ਇਹ ਭੱਜੂਗੀ ਕੁੜੀ।
ਪਰਖਿਆ ਜਾਂਦਾ, ਬਿਲਕੁਲ ਬਿਲਕੁਲ। ਹੂੰ ਮੁੜ ਕੇ ਅੱਖਾਂ 'ਚ ਘਸੁੰਨ ਦਿੰਦੇ।
ਹਾਂ, ਫਿਰ ਅੱਖਾਂ 'ਚ ਘਸੁੰਨ ਦੇ ਕੇ ਡਰਾਮੇ ਕਰਦੇ ਆ। ਸੋ ਆਪਾਂ ਨਹੀਂ ਖਾਧਾ ਸੀ ਤੇ ਆਪਾਂ ਜ਼ਰੂਰਤ ਨਾਲ ਕਹਿੰਦੇ ਆ, ਤੇ ਆ ਜਿੰਨੀਆਂ ਅੱਜ ਗੱਲਾਂ ਕੀਤੀਆਂ, ਜੇ ਮੈਂ ਇਹ ਕਰਨੀਆਂ ਹੋਈਆਂ ਤੇ ਫਿਰ ਮੈਨੂੰ ਇਹ ਲੋਕ ਸਵੇਰੇ ਟਾਰਗੇਟ ਨਾ ਕਰਨਗੇ, ਕਰਨਗੇ ਨਾ।
ਹੂੰ ਬਿਲਕੁਲ। ਨਹੀਂ, ਲੋਕ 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 ਨਾ ਅੱਜ ਕੱਲ ਕਿਸੇ ਨੂੰ ਫਰੋਲਣਾ ਕੋਈ ਔਖਾ ਕੰਮ ਨਹੀਂ।
ਤੇ ਮੈਂ
ਇੱਥੇ ਬੈਠਾ ਮੈਂ ਦੱਸੋ ਕਿਹਦਾ ਪਤਾ ਲੈ ਕੇ ਦੇਵਾਂ, ਸਾਰਾ ਕੁਝ ਲਿੰਕ ਰਿਲੇਸ਼ਨ ਸਭ ਕੁਝ ਹੈ ਨਾ।
ਹਾਂ ਲੱਭ ਜਾਂਦਾ, ਲੱਭ ਜਾਂਦਾ, ਛੱਡ ਦੇ।
ਹਾਂ, ਲੋਕ ਕਸਰ ਕੋਈ ਨਹੀਂ ਛੱਡਦੇ, ਇਹ ਗੱਲ ਸੱਚੀ ਹੈ ਬਜ਼ੁਰਗਾਂ ਦੀ।
ਸੋਸ਼ਲ ਮੀਡੀਆ ਤੇ ਆਉਣਾ ਤੇ ਆਪਦਾ ਪਹਿਲਾਂ ਚੰਗੀ ਤਰ੍ਹਾਂ ਪ੍ਰਪੇਅਰ ਹੋ ਕੇ ਆਓ, ਤੁਹਾਡੀਆਂ ਕੁੰਡਲੀਆਂ ਫਰੋਲ ਕੇ ਰੱਖ ਦੂਗਾ ਇਹ।
ਹੂੰ ਕਲੀਅਰ। ਹਾਂ, ਜਮਾ ਪੋਤੜੇ ਪੋਤੜੇ ਫਰੋਲ ਦਿੰਦੇ ਅਗਲੇ, ਬਿਲਕੁਲ।
ਹਾਂ, ਇਹ ਕੋਈ ਉਹ ਖੇਡ ਨਹੀਂ ਹੈਗੀ ਗੀ, ਕਿਹੜਾ ਕਿਸੇ ਨੂੰ ਪਤਾ ਹੈ, ਕਿਹੜਾ ਕਿਸੇ ਨੂੰ ਪਤਾ, ਸਭ ਨੂੰ ਸਭ ਕੁਝ ਪਤਾ ਹੈ।
ਹੂੰ ਲੈ ਮਿੱਤਰੋ, ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।